ਤਾਂ ਫਿਰ ਇੱਕ ਲੂੰਬੜ ਚਾਲ ਚੱਲਣ ਦੀ ਕੋਸ਼ਿਸ਼ ਕੀਤੀ ਵੀ ਇਹਨਾਂ ਨੂੰ ਹੁਣ ਹੋਰ ਕੋਈ ਤਰੀਕਾ ਨਹੀਂ, ਮੀਟਿੰਗ ਤੇ ਸੱਦੋ, ਮੀਟਿੰਗ ਤੇ ਸੱਦ ਕੇ ਇਹਨਾਂ ਨੂੰ ਅਰੈਸਟ ਕਰੋ। ਔਰ ਅਰੈਸਟ ਕਰਕੇ ਵੀ ਲੁਧਿਆਣੇ ਜੇਲ੍ਹ 'ਚ ਰੱਖ ਲੈਂਦੇ, ਲੈ ਕੇ ਜਲੰਧਰ ਲੈ ਕੇ ਗਏ, ਮੈਨੂੰ ਜਲੰਧਰ ਲੈ ਕੇ ਗਏ, ਅੱਡ ਅੱਡ ਸਾਥੀਆਂ ਨੂੰ ਕਿਸੇ ਨੂੰ ਕਿਤੇ, ਕਿਸੇ ਨੂੰ ਕਿਤੇ, ਕਿਸੇ ਨੂੰ ਕਿਤੇ ਜੇਲ੍ਹਾਂ 'ਚ ਬੰਦ ਕਰਤਾ। ਖਨੌਰੀ ਮੋਰਚੇ ਦੇ ਉੱਤੇ ਪੁਲਿਸ ਮੁਲਾਜ਼ਮ ਟਰਾਲੀ ਚੋਰੀ ਕਰਕੇ ਲੈ ਗਏ ਜੀ, ਤੇ ਪਰਚਾ ਵੀ ਦਰਜ ਕਰਾਇਆ ਬਾਅਦ 'ਚ। ਲੋਕਾਂ ਦੇ ਸਿਲੰਡਰ ਲੈ ਗਏ, ਲੋਕਾਂ ਦੇ ਚੁੱਲ੍ਹੇ ਲੈ ਗਏ, ਚਾਹ ਦਾ ਸਮਾਨ ਲੈ ਗਏ ਚੱਕ ਕੇ। ਬਹੁਤ ਕੁਝ ਕਰਨਗੇ। ਇਹ ਮੋਰਚਾ ਇੱਕ ਵਿਲੱਖਣ ਮੋਰਚਾ ਸੀ। ਕੇਂਦਰ ਸਰਕਾਰ ਨੂੰ ਬੈਰੀਗੇਟਿੰਗ ਉਹ ਕਰਨੀ ਪਈ, ਸੀਮੈਂਟਡ ਬੈਰੀਗੇਟਿੰਗ, ਜਿਹਨੂੰ ਇਹ ਲੱਗਦਾ ਸੀਗਾ ਵੀ ਜਿਵੇਂ ਪਾਕਿਸਤਾਨ ਤੋਂ ਕੋਈ ਟੈਂਕ ਆ ਰਹੇ ਹੋਣ। ਨੰਬਰ 2, ਸਿੱਧੀਆਂ ਗੋਲੀਆਂ ਚਲਾਈਆਂ ਗਈਆਂ ਲੋਕਾਂ ਤੇ।
ਹੋਵੇ ਕਿਸਾਨਾਂ ਦੇ ਨਾਲੋਂ ਨਾਲ ਕਿਰਦਾਰ ਕੁਸ਼ੀ ਵੀ ਜਿਹੜੀ ਆ ਉਹ ਪੂਰੀ ਕੀਤੀ ਆ ਵੀ ਇਹ ਜਦੋਂ ਜਾਂਦੇ ਨੇ, ਜਿੱਥੇ ਜਾਂਦੇ ਆ, ਸੜਕ ਰੋਕ ਕੇ ਬਹਿ ਜਾਂਦੇ ਆ, ਜੋ ਮਰਜ਼ੀ ਕਰਦੇ ਨੇ, ਜਿਸ ਕਰਕੇ ਵਪਾਰ ਦਾ ਨੁਕਸਾਨ ਹੁੰਦਾ, ਵਪਾਰੀ ਪਰੇਸ਼ਾਨ ਹੈ। ਅਸੀਂ ਤਾਂ ਇਹ ਸਭ ਕੁਝ।
ਕੇਂਦਰ ਸਰਕਾਰ ਨੇ ਆਪਣੇ ਬੰਦਿਆਂ ਤੋਂ ਰਿਟ ਪਵਾ ਕੇ ਇਹ ਕਹਿਤਾ ਵੀ ਡੱਲੇਵਾਲ ਦਾ ਜਈ ਉਹਦੀ ਤਾਂ ਸਿਹਤ ਖਰਾਬ ਆ, ਉਹਨੂੰ ਦਵਾ ਦਵ ਸਾਂਭੋ, ਚੱਕੋ, ਟ੍ਰੀਟਮੈਂਟ ਦਿਓ। ਬੰਦਾ ਆਪਦਾ ਹੈ ਰਿਟ ਪਾਉਣ ਵਾਲਾ, ਉਹ ਬੰਦਾ ਤਿੰਨ ਵਾਰੀ ਡੱਲੇਵਾਲ ਦੀ ਸਿਹਤ ਵਿਗੜੀ, ਭਾਈ ਡੱਲੇਵਾਲ ਦਾ ਪਤਾ ਤਾਂ ਲੈਣ ਉਹ ਆਇਆ ਨਹੀਂ, ਐਡਾ ਹਮਦਰਦ। ਸਰਕਾਰ ਚਾਹੁੰਦੀ ਸੀਗੀ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਲੋਕਾਂ ਨੂੰ ਕੁੱਟ ਕੇ ਉਠਾਇਆ ਜਾਵੇ।
ਤੁਹਾਡੇ ਭੁੱਖ ਹੜਤਾਲ ਤੇ ਵੀ ਸਵਾਲ ਚੱਕੇ, ਕਹਿੰਦੇ ਇੰਨੀ ਦੇਰ ਤੇ ਜਗਜੀਤ ਸਿੰਘ ਡੱਲੇਵਾਲ ਜਿਹੜੇ ਆ ਉਹ ਭੁੱਖੇ ਰਹਿ ਕੇ ਅੱਜ ਜਿਉਂਦੇ ਕਿੱਦਾਂ ਆ, ਅੱਜ ਇਹਨਾਂ ਦੀ ਆਵਾਜ਼ 'ਚ ਜ਼ੋਰ ਕਿੱਦਾਂ ਵੀ ਇੰਨੇ ਦਿਨ ਭੁੱਖੇ ਰਹੇ, ਬੰਦਾ ਤਾਂ ਜੀ ਨਹੀਂ ਸਕਦਾ ਇਹ ਗੱਲਾਂ ਕਹਿ।
ਉਹ ਤੁਹਾਡੇ ਇਰਾਦੇ ਲੜਦੇ ਆ ਜੀ, ਸਰੀਰ ਨਹੀਂ ਲੜਦੇ। ਜਿਹਦੇ ਇਰਾਦੇ ਤਕੜੇ ਰੱਖ ਕੇ ਲੜੋਗੇ ਤੁਸੀਂ, ਉਹਦੇ ਬਾਬਾ ਨਾਨਕ, ਉਹ ਅਕਾਲ ਪੁਰਖ ਵਾਹਿਗੁਰੂ ਆਪਣੇ ਆਪ ਸ਼ਕਤੀਆਂ ਦਿੰਦੇ। ਰਾਜਸਥਾਨ ਨੇ ਕਹਿਤਾ ਵੀ ਅਸੀਂ ਨਹੀਂ ਵੜਨ ਦੇਣਾ ਕਿਸੇ ਨੂੰ, ਉਹਨਾਂ ਦਾ ਕਾਨੂੰਨ ਬਣਿਆ ਹੋਇਆ ਵੀ ਅਸੀਂ ਜ਼ਮੀਨ ਨਹੀਂ ਲੈਣ ਦੇਣੀ। ਹਿਮਾਚਲ ਕਹਿੰਦੇ ਅਸੀਂ ਨਹੀਂ ਵੜਨ ਦੇਣਾ, ਉੱਤਰਾਖੰਡ ਨੇ ਕਹਿਤਾ ਅਸੀਂ ਨਹੀਂ ਵੜਨ ਦੇਣਾ, ਹਰਿਆਣੇ ਕੋਲ ਜ਼ਮੀਨ ਹੈ ਹੀ ਨਹੀਂ ਦੇਣ ਨੂੰ, ਲੈਣ ਨੂੰ, ਖਰੀਦਣ ਨੂੰ ਕਿਤੋਂ। ਮੈਨੂੰ ਐਂ ਦੱਸਿਓ ਕਿ ਇਹ ਲੋਕ ਜਿਹੜੇ ਉੱਜੜਨੇ ਨੇ, ਇਹ ਜਿਹੜਾ 50,000 ਪਰਿਵਾਰ ਉੱਜੜਨਾ ਹੈ, ਇਹਨਾਂ ਨੂੰ ਵਸਾਉਣਾ ਕਿੱਥੇ ਆ ਜਾ ਕੇ? ਪ੍ਰਬੰਧ ਹੈ ਸਰਕਾਰ ਕੋਲੇ ਕੋਈ? ਜਿਹੜੀਆਂ ਇਲੀਗਲ ਕਲੋਨੀਆਂ ਕੱਟੀਆਂ ਸੀਗੀਆਂ ਕਲੋਨਾਈਜ਼ਰਾਂ ਨੇ, ਉਹਨਾਂ ਦੇ ਖਿਲਾਫ ਐਕਸ਼ਨ ਲੈਣਾ ਬਣਦਾ ਸੀ ਨਾ ਸਰਕਾਰ ਨੂੰ। ਕਿੰਨੇ ਕਲੋਨਾਈਜ਼ਰ ਫੜ ਕੇ ਅੰਦਰ ਕੀਤੇ ਆ, ਕਿਹਦੇ ਤੇ ਪਰਚਾ ਕੀਤਾ, ਕਿਹਦੇ ਤੇ ਕਾਰਵਾਈ ਕੀਤੀ? WTO ਦੀਆਂ ਪਾਲਿਸੀਆਂ ਦੇ ਤਹਿਤ ਕਿ ਇਹਨਾਂ ਤੋਂ ਜ਼ਮੀਨ ਲਓ, ਇਹਨਾਂ ਨੂੰ ਮਜ਼ਦੂਰ ਬਣਾਓ ਔਰ ਕਾਰਪੋਰੇਟਸ ਨੂੰ, ਇੰਡਸਟਰੀਲਿਸਟ ਨੂੰ ਸਸਤਾ ਮਜ਼ਦੂਰ ਪ੍ਰੋਵਾਈਡ ਕਰਵਾਉਣਾ ਹੈ। ਕਹਿਣ ਨਾ ਬਣਾ ਇੱਕ ਇੱਕ ਕਲਮ ਚਲਾ ਦੇ ਭਗਵੰਤ ਮਾਨ ਕਿ ਸਾਰੀ ਦੀ ਸਾਰੀ ਕਿਸਾਨਾਂ ਦੀ ਹੈ, ਕਿਸੇ ਕਲੋਨਾਈਜ਼ਰ ਦੀ ਕੋਈ ਜ਼ਮੀਨ ਨਹੀਂ ਰਹਿ ਗਈ। ਚਲਾਵੇ ਨਾ ਇੱਕ ਕਲਮ, ਪਤਾ ਲੱਗੇ ਕਲੋਨਾਈਜ਼ਰਾਂ ਨੂੰ ਇਹ ਸਜ਼ਾ ਦੇਣ ਦੀ ਕੋਸ਼ਿਸ਼ ਕਰ ਰਿਹਾ।
ਜ਼ਮੀਨ ਕਾਰਪੋਰੇਟ ਕੋਲੇ ਜਾਣੀ ਹੈ, ਪੈਸਾ ਸਰਕਾਰ ਕੋਲੇ ਆਉਣਾ ਹੈ, ਔਰ ਉਸ ਪੈਸੇ ਨਾਲ ਸਾਡੀਆਂ ਜਿਹੜੀਆਂ ਮਾਈਆਂ ਨਾਲ ਕੀਤਾ ਸੀ ਨਾ ਕਿ ਜੀ ਤੁਹਾਨੂੰ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ, ਉਹ 1000 ਰੁਪਈਆ ਦੇ ਕੇ ਉਹ ਮਾਤਾ ਵਿਚਾਰੀ ਬਜ਼ੁਰਗ ਇਹ ਕਹੂਗੀ ਵੀ ਹਜੇ ਵੀ ਜਿਉਣ ਬੱਚੇ ਭਗਵੰਤ ਮਾਨ ਦੇ, ਸਾਨੂੰ 1000 ਦੇਣ ਲੱਗ ਪਿਆ। ਸਾਰੇ ਟੱਬਰ ਨੂੰ ਰੌਲਾ ਪਾ ਕੇ ਕਹੂਗੀ ਵੋਟਾਂ ਪਾਓ ਭਾਈ ਐਤਕੀ ਫੇਰ ਭਗਵੰਤ ਮਾਨ ਨੂੰ। ਉਹ ਵਿਚਾਰੀ ਭੋਲੀ ਨੂੰ ਇਹ ਨਹੀਂ ਪਤਾ ਕਿ ਵੀ ਜ਼ਮੀਨ ਤਾਂ ਤੇਰੀ ਲੈ ਕੇ, ਤੁਹਾਡੀ ਲੈ ਕੇ ਹੀ ਤੇਰੀ ਜੇਬ 'ਚ 1000 ਪਾਇਆ ਮਾਤਾ। ਉਹ ਲਗਭਗ 1.75 ਲੱਖ ਏਕੜ ਜ਼ਮੀਨ ਹੈ ਪੰਜਾਬ ਦੀ। ਸਭ ਤੋਂ ਪਹਿਲਾਂ ਭਗਵੰਤ ਮਾਨ ਨੇ ਉਹ ਤੇ ਡਾਂਗ ਉਠਾਈ ਕਿ ਪੰਚਾਇਤਾਂ ਦੇ ਅੰਡਰ ਕਰ ਦਿਓ, ਜ਼ਮੀਨ ਸਾਡੀ ਹੈ, ਪੰਚਾਇਤਾਂ ਦੇ ਅੰਡਰ ਤੂੰ ਕਾਹਦੇ ਵਾਸਤੇ ਕਰਨ ਦੀ ਤਿਆਰੀ ਕਰ ਲਈ? ਜਦੋਂ ਪੰਚਾਇਤਾਂ ਦੇ ਅੰਡਰ ਕਰਨ ਲੱਗਿਆ, ਲੋਕਾਂ ਨੇ ਵਿਰੋਧ ਕੀਤਾ, ਰੋਕਿਆ। ਹੁਣ ਉਦੋਂ ਵੀ ਉਹਦੀ ਕੋਸ਼ਿਸ਼ ਇਹ ਸੀ ਵੀ ਕੇਰਾਂ ਇਹ ਪੰਚਾਇਤਾਂ ਕੋਲੇ ਆਉਣ, ਫਿਰ ਐਮਐਲਏ ਦੇ ਥਰੂ ਇਹ ਜ਼ਮੀਨਾਂ ਲਈਏ ਤੇ ਫਿਰ ਇਹ ਜ਼ਮੀਨਾਂ ਅੱਗੇ ਮਤਲਬ ਕੰਪਨੀਆਂ ਨੂੰ ਦੇਈਏ। ਅੱਜ ਆਹ ਜ਼ਮੀਨ ਵੀ ਜਿਹੜੀ ਲੈਣੀ ਹੈ, ਕੀ ਇਹ ਜ਼ਮੀਨ ਕੀ ਗਮਾਡਾ ਦੇ ਥਰੂ ਇਹ ਤੇ ਕਰਜ਼ਾ ਨਹੀਂ ਚੱਕਿਆ ਜਾ ਸਕਦਾ?
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਮਿੱਟੀ ਦੇ ਨਾਲ, ਮੈਂ ਹਾਂ ਕੁੰਵਰਜੋਤ ਸਿੰਘ। ਅੱਜ ਲੁਧਿਆਣੇ ਜਗਜੀਤ ਸਿੰਘ ਡੱਲੇਵਾਲ ਪਹੁੰਚੇ ਨੇ, ਗੱਲਬਾਤ ਕਰਦੇ ਹਾਂ ਉਹਨਾਂ ਨਾਲ, ਕਿਉਂਕਿ ਜਿਵੇਂ ਆਪ ਸਭ ਨੂੰ ਪਤਾ ਹੈ ਲੈਂਡ ਪੂਲਿੰਗ ਪਾਲਿਸੀ ਸਰਕਾਰ ਲੈ ਕੇ ਆਈ ਹੈ। ਸਰਕਾਰ ਕਹਿੰਦੀ ਹੈ ਇਸ ਦੇ ਫਾਇਦੇ ਤਾਂ ਬਹੁਤ ਨੇ, ਪਰ ਦੂਜੇ ਪਾਸੇ ਦੇਖਣ ਦੇ ਵਿੱਚ ਆ ਰਿਹਾ ਵੀ ਕਿੰਨੇ ਹੀ ਸਰਪੰਚ ਜਿਹੜੇ ਨੇ ਅਤੇ ਕਿੰਨੇ ਹੀ ਜਿਹੜੇ ਨੇ ਬਲਾਕਸ ਦੇ ਇੰਚਾਰਜ ਬਣਾਏ ਸੀ, ਉਹ ਵੀ ਤੱਕ ਅਸਤੀਫਾ ਦੇ ਚੁੱਕੇ ਹੋਏ ਆ। ਇੰਨੀ ਵਧੀਆ ਹੁੰਦੀ ਤਾਂ ਸਵਾਲ ਇਹ ਵੀ ਉੱਠਦਾ ਕਿਉਂ ਉਹ ਅਸਤੀਫਾ ਦੇ ਰਹੇ ਨੇ। ਤਾਂ ਅਗਲੀ ਗੱਲ ਜਗਜੀਤ ਸਿੰਘ ਡੱਲੇਵਾਲ ਜੀ ਨਾਲ ਕਰਦੇ ਹਾਂ, ਗੱਲਬਾਤ ਕਰਦੇ ਹਾਂ। ਪਹਿਲਾਂ ਤੁਹਾਡਾ ਬਹੁਤ ਸਵਾਗਤ ਕਰਦੇ ਹਾਂ ਤੇ ਸਿਹਤ ਠੀਕ ਹੈ?
ਠੀਕ ਆ ਜੀ। ਵਾਹਿ ਦੇਖੋ, ਪਹਿਲੀ ਤਾਂ ਗੱਲ ਹੈ ਸਿਹਤ ਦਾ ਤਾਂ ਇਹ ਹੁੰਦਾ ਵੀ ਜਦੋਂ ਅੱਗ ਲੱਗੀ ਹੋਵੇ ਉਦੋਂ ਮਸ਼ਕਾਂ ਦੇ ਭਾਅ ਤਾਂ ਪੁੱਛੇ ਨਹੀਂ ਜਾਂਦੇ। ਸਵਾਲ ਇਹ ਹੈ ਕਿ ਜਿਸ ਅੱਜ ਸਾਡੀ ਕਿਸਾਨੀ ਨੂੰ ਲੁੱਟਣ ਲਈ ਦੁਬਾਰਾ ਫਿਰ ਵੱਡਾ ਹਮਲਾ ਹੋਇਆ, ਤਾਂ ਇਹਨਾਂ ਹਾਲਾਤਾਂ ਦੇ ਵਿੱਚ ਫਿਰ ਸਿਹਤ ਦੀ ਪਰਵਾਹ ਨਹੀਂ ਕੀਤੀ ਜਾਂਦੀ। ਇੱਥੇ ਤਾਂ ਫਿਰ ਇੱਕੋ ਹੀ ਗੱਲ ਦੀ ਲੋੜ ਹੈ ਕਿ ਇੱਕ ਵੱਡਾ ਅੰਦੋਲਨ ਕਿਵੇਂ ਖੜ੍ਹਾ ਕਰਨਾ ਹੈ।
ਵੱਡਾ ਅੰਦੋਲਨ ਤੁਸੀਂ ਗੱਲ ਕਰ ਦਿੱਤੀ ਹੈ, ਕਿ ਇਹ ਅੰਦੋਲਨ ਉਸੇ ਤਰੀਕੇ ਨਾਲ ਇਕੱਠਾ ਹੋਏਗਾ ਜਿੱਦਾਂ ਦਿੱਲੀ ਦੇ ਵਿੱਚ ਅਸੀਂ ਦੇਖਿਆ ਸੀ ਵੀ ਜਥੇਬੰਦੀਆਂ ਇਕੱਠੇ ਹੋ ਕੇ ਲੜੀਆਂ ਸੀ, ਕਿ ਦੁਬਾਰਾ ਇਕੱਠੇ ਲੜਨ ਦੀ ਲੋੜ ਤਾਂ ਲੱਗਦੀ ਹੈ? ਕਿਉਂਕਿ ਉਦੋਂ ਤਾਂ ਤੁਸੀਂ ਗੱਲ ਕਰਦੇ ਸੀ ਵੀ ਇਹ ਸਾਡੀਆਂ ਜ਼ਮੀਨਾਂ ਦੱਬਣ ਤੇ ਆਣਗੇ, ਪਰ ਲੈਂਡ ਪੂਲਿੰਗ ਪਾਲਿਸੀ ਦਾ ਸਿੱਧਾ ਜ਼ਮੀਨ ਦੀ ਗੱਲ ਹੋ ਗਈ, ਉਹ ਤਾਂ ਕਿ ਸਿੱਧਾ ਐਕਵਾਇਰ ਕਰਨ ਦੀ ਗੱਲ ਹੋ ਗਈ। ਚਲੋ ਉਹ ਕਹਿ ਦਿੰਦੇ ਅਸੀਂ ਐਕਵਾਇਰ ਨਹੀਂ ਕਰ ਰਹੇ।
ਦੇਖੋ, ਖੋਹਣੀ ਤਾਂ ਜ਼ਮੀਨ ਹੈ ਉਹਨਾਂ ਨੇ, ਚਾਹੇ ਐਕਵਾਇਰ ਕਰਕੇ ਖੋਹ ਲੈਣ ਤੇ ਚਾਹੇ ਕਿਸੇ ਹੋਰ ਫਾਰਮੂਲੇ ਨਾਲ ਖੋਹ ਲੈਣ, ਛੱਡਣੀ ਤਾਂ ਜ਼ਮੀਨ ਨਹੀਂ ਆਪਣੇ ਕੋਲੇ। ਔਰ ਇਸ ਮਾਮਲੇ ਦੇ ਉੱਤੇ ਇਕਜੁੱਟ ਹੋਣ ਦੇ ਵਿੱਚ ਕੋਈ ਕਿਸੇ ਨੂੰ ਗੁਰੇਜ਼ ਨਹੀਂ ਮੇਰਾ ਖਿਆਲ, ਔਰ ਹੋਣਾ ਵੀ ਚਾਹੀਦਾ। ਸਾਡੀ ਵੀ ਕੋਸ਼ਿਸ਼ ਹੋਏਗੀ ਔਰ ਕੋਸ਼ਿਸ਼ਾਂ ਜਾਰੀ ਨੇ ਲਗਾਤਾਰ ਕਿ ਕਿਵੇਂ ਮਤਲਬ ਵੱਡੀ ਬਰੋਡ ਇੱਕ ਏਕਤਾ ਬਣਾਈ ਜਾ ਸਕਦੀ ਹੈ, ਉਹਦੇ 'ਤੇ ਅਸੀਂ ਲੱਗੇ ਹੋਏ ਹਾਂ। ਔਰ ਕੋਈ ਇਹ ਵੀ ਚਿੰਤਾ ਐਡੀ ਕਰਨ ਦੀ ਲੋੜ ਨਹੀਂ ਹੈ ਕਿ ਵੀ ਜੇ ਸਰਕਾਰ ਇਹ ਨਾ ਸੋਚੇ ਵੀ ਇਹਨਾਂ ਦੀ ਏਕਤਾ ਨਹੀਂ ਤਾਂ ਅਸੀਂ ਜ਼ਮੀਨਾਂ ਨੱਪ ਲਾਂਗੇ। ਜੀ ਉਸ ਵਕਤ ਜਦੋਂ ਆਪਾਂ ਲੜੇ ਹਾਂ, ਉਗਰਾਹਾਂ ਸਾਹਿਬ ਕਿਹੜਾ ਏਕਤਾ ਦੇ ਵਿੱਚ ਸੀ?
ਪੰਧੇਰ ਹੋਰਿਆਂ ਦੀ ਜਿਹੜੇ ਜਥੇਬੰਦੀ, ਉਹ ਕਿਹੜਾ ਏਕਤਾ ਸੀ? ਵੱਖੋ ਵੱਖਰੇ ਸੀ ਨਾ ਸਾਰਿਆਂ ਦੇ ਲੱਗੇ ਹੋਏ। ਉਸ ਵੇਲੇ ਤੁਸੀਂ ਦੇਖਿਆ ਹੋਵੇਗਾ ਸਟਾਰਟਿੰਗ ਦੇ ਵਿੱਚ ਆ ਕੇ ਟਿਕੈਤ ਸਾਹਿਬ ਵੀ ਅਲੱਗ ਹੀ ਸੀਗੇ, ਹੁਣ ਉਹ ਵੀ ਬਾਅਦ 'ਚ ਹੀ ਆਏ ਨੇ। ਸੋ ਇਹ ਜਿਹੀ ਨਹੀਂ ਹੁੰਦੀ ਗੱਲ, ਸਾਡਾ ਏਮ ਇੱਕੋ ਆ, ਸਾਡਾ ਨਿਸ਼ਾਨਾ ਇੱਕੋ ਹੈ। ਜਦੋਂ ਅਸੀਂ ਉਸ ਏਮ ਵੱਲ ਹੀ ਲੜਦੇ ਹਾਂ, ਜੇਕਰ ਸਰਕਾਰ ਸਾਡੇ ਕਿਸੇ ਵੀ ਦੂਸਰੀ ਜਥੇਬੰਦੀ ਜਾਂ ਦੂਸਰੇ ਫੋਰਮ ਦੇ ਉੱਤੇ ਹਮਲਾ ਕਰਦੀ ਹੈ, ਕਿਸੇ ਤਰ੍ਹਾਂ ਦਾ ਨੁਕਸਾਨ ਕਰਦੀ ਹੈ, ਤਾਂ ਸਾਰੇ ਇਕਜੁੱਟ ਨਜ਼ਰ ਆਵਾਂਗੇ। ਬਿਲਕੁਲ ਨਹੀਂ ਸਰਕਾਰ ਨੂੰ ਧੱਕੇਸ਼ਾਹੀ ਨਹੀਂ ਕਰਨ ਦਿਆਂਗੇ।
ਪਹਿਲਾਂ ਮੈਂ ਲੈਂਡ ਪੂਲਿੰਗ ਤੇ ਆਵਾਂਗਾ, ਉਸ ਤੋਂ ਬਾਅਦ ਆਪਾਂ ਮੋਰਚੇ ਦੀ ਗੱਲ ਕਰਦੇ ਹਾਂ ਵੀ ਜਿਹੜਾ ਸਰਕਾਰ ਨੇ ਚੱਕਿਆ ਸੀ। ਪਰ ਪਹਿਲਾਂ ਲੈਂਡ ਪੂਲਿੰਗ ਬਾਰੇ, ਸਰਕਾਰ ਹਮੇਸ਼ਾ ਇਸ ਦੇ ਫਾਇਦੇ ਗਿਣਾਉਣ ਤੇ ਲੱਗੀ ਹੋਈ ਹੈ। ਸਰਕਾਰ ਜੋ ਵੀ ਕਰ ਰਹੀ ਆ, ਵੱਡੇ ਵੱਡੇ ਇਕੱਠ ਵੀ ਕਰ ਰਹੀ ਆ, ਉਹ ਕਹਿ ਰਹੀ ਆ ਵੀ ਇਸ ਦੇ ਫਾਇਦੇ ਬਹੁਤ ਜ਼ਿਆਦਾ ਨੇ, ਕਿਸਾਨਾਂ ਨੂੰ ਇਸ ਦਾ ਫਾਇਦਾ ਹੋਏਗਾ। ਕਿਸਾਨਾਂ, ਤੁਸੀਂ ਇੱਕ ਪਾਸੇ ਜੇ ਕਹਿੰਦੇ ਆ ਕਿਸਾਨ ਜਿਹੜੀ ਹੈ ਕਿਸਾਨੀ ਆ ਉਹ ਲਾਹੇਵੰਦ ਕਿੱਤਾ ਨਹੀਂ ਹੈ, ਕਿਸਾਨ ਜਿਹੜੇ ਆਤਮ ਹੱਤਿਆ ਕਰ ਰਹੇ ਆ, ਤਾਂ ਉਹਨਾਂ ਨੂੰ ਅਸੀਂ ਵਪਾਰ ਕਰਨ ਦਾ ਵੱਡਾ ਸੱਦਾ ਦੇਤਾ, ਉਹ ਵਪਾਰੀ ਬਣ ਸਕਦੇ ਆ, ਉਹ ਸਭ ਕੁਝ ਕਰ ਸਕਦੇ ਆ।
ਇਹ ਤਾਂ ਉਹ ਤਰੀਕਾ ਹੈ। ਤੁਸੀਂ ਮੈਨੂੰ ਐਂ ਦੱਸੋ, ਕਿਸੇ ਦੇ ਕੋਲੋਂ 1 ਰੁਪਈਆ ਲੈ ਕੇ 25 ਪੈਸੇ ਉਹਨੂੰ ਮੋੜ ਦੇਵੇ ਕੋਈ, 75 ਪੈਸੇ ਰੱਖ ਲਏ ਆਪਦੇ ਕੋਲੇ, ਇਹ ਉਹਨੂੰ ਵਪਾਰ ਕਰਨ ਲਈ ਮੌਕਾ ਦਿੱਤਾ ਜਾ ਰਿਹਾ ਹੈ ਕਿ ਜਾਂ ਉਹਨੂੰ ਉਸ ਮੌਕੇ ਦੇ ਨਾਂ ਤੇ ਲੁੱਟਿਆ ਜਾ ਰਿਹਾ ਹੈ? ਇਹ ਤਾਂ ਸ਼ਰੇਆਮ ਉਹ ਗੱਲ ਹੈ ਕਿ ਜਿਵੇਂ ਕਿਸੇ ਦਾ ਘਰ ਲੁੱਟ ਲਵੇ ਕੋਈ ਤੇ ਜਾਣ ਲੱਗਾ ਜੇਬ ਚੋਂ 10 ਰੁਪਈਏ, ਉਸੇ ਦਾ ਘਰ ਲੁੱਟ ਗਏ, ਉਸੇ ਨੂੰ 10 ਰੁਪਈਏ ਦੇ ਕੇ ਤੇ ਛੋਟੇ ਬੱਚੀ ਦੇ ਸਿਰ ਤੇ ਹੱਥ ਧਰ ਕੇ ਕਹਿ ਜਾਵੇ ਕਿ ਲੈ ਵੀ ਮੈਂ ਤੈਨੂੰ ਕੰਨਿਆਦਾਨ ਦਿੰਦਾ। ਇਹ ਤਾਂ ਉਹ ਹਾਲਾਤ ਆ ਨਾ। ਸੋ ਇਹ ਤਾਂ ਕਿਸਾਨਾਂ ਨੂੰ ਇਹ ਵਾਧੂ ਦੀਆਂ ਗੱਲਾਂ ਨੇ ਇਹਨਾਂ ਦੀਆਂ ਕਰਨ ਵਾਲੀਆਂ ਕਿ ਵੀ ਅਸੀਂ ਵਪਾਰ ਦਾ ਮੌਕਾ ਦਿੰਦੇ ਹਾਂ। ਹੁਣ ਉਹ ਤੁਸੀਂ ਕਿਸਾਨਾਂ ਨੂੰ, ਅਸੀਂ ਸਰਕਾਰ ਨੂੰ ਇੱਕ ਵਾਰੀ ਇਹ ਗੱਲ ਕਹੀ ਮੀਟਿੰਗ ਦੇ ਵਿੱਚ ਕਿ ਵੀ ਤੁਸੀਂ ਇਹ ਕਰੋ, ਅਗਰ ਸੱਚੀਓ ਚਾਹੁੰਦੇ ਹੋ ਕਿਸਾਨਾਂ ਦਾ ਭਲਾ, ਤਾਂ ਜਿਹੜੀ ਸਾਡੀਆਂ ਜ਼ਮੀਨਾਂ ਹੈ ਇਹਨਾਂ ਦਾ ਰੇਟ ਆ ਜਿਹੜਾ ਕਲੈਕਟਰ ਰੇਟ 10 ਗੁਣਾ ਚੱਕ ਦਿਓ। ਆਪੇ ਜਿਹੜਾ ਸਾਡੀ ਫਸਲ ਜ਼ਮੀਨ ਖਰੀਦੇ ਉਹਨੂੰ ਉਹਦੇ ਨਾਲੋਂ 4 ਗੁਣਾ ਵੱਧ ਦੇਣਾ ਪਵੇ। ਸਰਕਾਰਾਂ ਦੀ ਕੋਸ਼ਿਸ਼ ਰਹੀ ਕਿ ਉਹ ਕਾਰਪੋਰੇਟ ਨੂੰ ਘੱਟ ਤੋਂ ਘੱਟ ਰੇਟ ਤੇ ਸਸਤੇ ਤੋਂ ਸਸਤੀਆਂ ਜ਼ਮੀਨਾਂ ਕਿਵੇਂ ਦਿੱਤੀਆਂ ਜਾਣ। ਪਹਿਲਾਂ ਤਾਂ ਇਹ ਯਤਨ ਰਿਹਾ, ਲੇਕਿਨ ਅੱਜ ਤਾਂ ਜਮਾਂ ਹੀ ਹੱਦ ਟੱਪ ਗਏ ਕਿ 75% ਸਾਡੀ, ਬਾਂਦਰ ਵੰਡ ਨਹੀਂ ਕਰਨ ਲੱਗੇ, ਬਾਕੀ ਸਾਡੀ, ਤੁਹਾਡੀ ਤਾਂ 25% ਆ, ਬਾਕੀ ਸਾਡੀ ਹੈ। ਤਾਂ ਫਿਰ ਜੇ ਇਹ ਹੈ ਤੇ ਮੈਨੂੰ ਲੱਗਦਾ ਵਿਕਾਸ ਕਰਨ ਵਾਲੀ ਨਹੀਂ, ਇਹ ਲੋਕਾਂ ਦੇ ਵਿਨਾਸ਼ ਵਾਲੀ ਗੱਲ ਹੈ।
ਇੱਕ ਮੈਂ ਥੋੜ੍ਹਾ ਜਿਹਾ ਪੜ੍ਹ ਰਿਹਾ ਸੀ ਇਹਦੇ ਵਾਸਤੇ, ਉਹਦੇ 'ਚ ਲਿਖਿਆ ਹੋਇਆ ਸੀ ਵੀ ਰੱਖ ਰਖਾਅ ਕਰਨ ਵਾਸਤੇ ਵੀ ਚਾਰਜਿਸ ਲੱਗਣਗੇ ਅਤੇ ਸੜਕਾਂ ਬਣਾਉਣ ਵਾਸਤੇ ਵੀ ਚਾਰਜ, ਕੁਛ ਇਹੋ ਜਿਹੀ ਗੱਲ ਵੀ?
ਹਾਂ, ਉਹਦੇ 'ਚ ਉਹਨਾਂ ਨੇ ਬੜਾ ਕਲੀਅਰਲੀ ਕਿਹਾ ਹੈ ਕਿ ਉਹਨੂੰ ਭਾਵੇਂ ਨਾ ਕੋਈ ਵੀ ਦੇ ਦੇਣਾ, ਜਦੋਂ ਉਹ ਡਿਵੈਲਪ ਕਰਨੀ ਹੈ, ਅਗਰ ਸਰਕਾਰ ਮਦਦ ਕਰਦੀ ਹੈ ਤਾਂ ਸੜਕਾਂ ਤਾਂ ਸਰਕਾਰ ਬਣਾਵੇ ਨਾ, ਉਹਨਾਂ ਨੂੰ ਕਹੇ ਵੀ ਤੁਹਾਡੇ ਜ਼ਮੀਨ ਦੇ ਵਿੱਚ ਦੀ ਆਹ ਸੜਕ ਕੱਢਣੀ ਹੈ, ਇਹਦੇ ਤੁਹਾਨੂੰ ਇੰਨੇ ਕੁ ਪੈਸੇ ਦਿੰਦੇ ਆ ਤੇ ਆ ਪਾਸੇ ਤੇ ਤੁਸੀਂ ਇਹਨਾਂ ਦੇ ਪਲਾਟ ਕੱਟ ਲਿਓ ਤੇ ਇਹ ਤੁਸੀਂ ਵੇਚ ਲਿਓ, ਇਹਦੀ ਡਿਵੈਲਪਮੈਂਟ ਹੋ ਜਾਏਗੀ। ਸਵਾਲ ਤਾਂ ਇਹ ਹੈ। ਹੁਣ ਇਹ ਕਰਨ ਦੀ ਬਜਾਏ 75% ਤਾਂ ਜ਼ਮੀਨ ਹੀ ਲੈ ਗਏ ਤੇ ਰਹਿੰਦੀ ਗੱਲ ਇਹ ਆ ਕਿ 60% ਜਿਹੜੇ ਚਾਰਜਸ ਨੇ ਡਿਵੈਲਪਮੈਂਟ ਇਹ ਸਮਾਨ ਦੇ, ਉਹ ਸਾਰੇ ਦੇ ਸਾਰੇ ਕਿਸਾਨ ਨੂੰ ਪੈਣੇ ਆ।
60% ਕਿਸਾਨ।
60% ਕਿਸਾਨ ਨੂੰ ਪੈਣੇ ਆ। ਤਾਂ ਕਿਸਾਨ ਦੇ ਕੋਲੇ ਰਹੇਗਾ ਕੀ? ਜਿਹੜੇ 2 ਰੁਪਈਏ ਕਿਸਾਨ ਨੂੰ ਦੇਣੇ, ਦੇਣੇ ਵੀ ਪਤਾ ਨਹੀਂ ਕਦੋਂ ਹੈ। ਦੇਖੋ, ਅਸਲ ਗੱਲ ਇਹ, ਕਿਸਾਨ ਨੂੰ ਪੈਸਾ ਮਿਲਣਾ ਹੀ ਕੋਈ ਨਹੀਂ ਜੇ ਸਹੀ ਪੁੱਛਿਆ ਜਾਵੇ ਤਾਂ, ਕਿਉਂਕਿ ਅੱਜ 99.9% ਕਿਸਾਨਾਂ ਦੀਆਂ ਜ਼ਮੀਨਾਂ ਦੀਆਂ ਤਕਸੀਮਾਂ ਨਹੀਂ ਹੋਈਆਂ। ਜਦੋਂ ਮੇਰੇ ਜਿਹੜੇ ਉੱਥੇ ਵੀਰ ਨੇ ਇੱਕ ਸਵਾਲ ਕੀਤਾ ਸੀਗਾ ਮੇਰੇ ਤੇ ਕਿ ਜੀ ਕੁਝ ਲੋਕ ਬੜੀ ਖੁਸ਼ੀ-ਖੁਸ਼ੀ ਦੇ ਰਹੇ ਆ, ਇੱਕ ਹਿੱਸਾ ਉਹ ਲੋਕ ਹੈਗੇ ਨੇ।
ਕਹਿਣ ਲੱਗਾ ਜੀ, ਲੁਧਿਆਣੇ ਦੇ ਬੜੇ ਲੋਕ ਸੋਸ਼ਲ ਮੀਡੀਆ ਤੇ ਫੋਟੋਸ ਪੈ ਰਹੀਆਂ ਨੇ।
ਹਾਂ, ਮੈਂ ਦੱਸਦਾ ਉਹ ਕੀ ਹੈ ਕਿ ਮੰਨ ਲਓ ਆਹ ਜ਼ਮੀਨ ਮੇਰੇ ਕਬਜ਼ੇ 'ਚ ਆ, ਸਾਂਝਾ ਖਾਤਾ ਹੋਣ ਦੇ ਨਾਤੇ ਤੁਹਾਡੇ ਵੀ ਨਾਮ ਬੋਲ ਰਹੀ ਹੈ, ਉਹਨਾਂ ਦੇ ਨਾਮ ਵੀ ਬੋਲ ਰਹੀ ਹੈ। ਤੁਸੀਂ ਇਹ ਜਦੋਂ ਵੰਡ ਕੀਤੀ ਭਰਾਵਾਂ ਨੇ, ਤੁਹਾਨੂੰ ਜ਼ਮੀਨ ਅੱਡ ਅੱਡ ਮਿਲੀ ਹੋਈ ਹੈ, ਇਹਦੇ ਵਿੱਚ ਤੁਹਾਡਾ ਨਾਮ ਬੋਲ ਗਿਆ, ਇਹ ਜਦੋਂ ਤੁਹਾਡਾ ਸ਼ੇਅਰ ਮੁਫਤ ਦਾ ਬਣ ਗਿਆ ਨਾ। ਹੁਣ ਆਹ ਜਿਹੜੇ ਇਹ ਕਹਿੰਦੇ ਫਟਾਫਟ ਮਤਲਬ ਲੈਂਡ ਪੂਲਿੰਗ ਚੱਕ ਲਓ, ਜਿਹੜੇ ਜਿਨ੍ਹਾਂ ਦਾ ਉੱਥੇ ਬਣਦਾ ਹੀ ਕੱਖ ਨਹੀਂ। ਹੁਣ ਸਮਝ ਆ ਗਈ ਗੱਲ ਦੀ ਕਿ ਅਸੀਂ ਤਾਂ ਇਹਦੇ ਚੋਂ ਹਿੱਸਾ ਲੈਣ ਵਾਲੇ ਬਣੀਏ ਨਾ, ਸਾਡੇ ਕੋਲ ਜ਼ਮੀਨ ਉੱਥੇ ਹੈਗੀ ਹੈ। ਇੱਕ ਨੰਬਰ 2, ਸਰਕਾਰ ਕੋਲੇ ਉਹਨਾਂ ਦੇ ਆਪਦੇ ਨਿੱਜੀ ਬੰਦੇ ਬਹੁਤ ਹੁੰਦੇ ਆ। ਤੋਂ ਮੇਰਾ ਗੱਲ ਕਰਨ ਦਾ ਭਾਵ ਇਹ ਸੀ, ਜਿਹੜਾ ਤੁਹਾਨੂੰ ਮੈਂ ਸਾਂਝੇ ਖਾਤੇ ਦੀ ਗੱਲ ਕੀਤੀ ਹੈ, ਜਦੋਂ ਸਾਂਝੇ ਖਾਤਿਆਂ ਦੇ ਰੌਲੇ ਪੈਣੇ ਆ, ਕੋਰਟ 'ਚ ਕੇਸ ਜਾਣਾ ਹੈ ਤੇ ਕੋਰਟ ਦੇ ਵਿੱਚੋਂ ਜਿੰਨਾ ਚਿਰ ਨਿਪਟਾਰਾ ਨਹੀਂ ਹੁੰਦਾ ਓਨਾ ਚਿਰ ਉਹਨਾਂ ਨੂੰ ਕੋਈ ਕਿਸੇ ਕਿਸੇ ਥਾਂ 'ਤੇ ਪਲਾਟ ਮਿਲਣਾ ਹੀ ਨਹੀਂ। ਔਰ ਉਹ 50 ਸਾਲ ਨਾਲ ਫੈਸਲਾ ਹੋਵੇ, 50 ਸਾਲ ਦੇ ਵਿੱਚ ਤਾਂ 3 ਜਨਰੇਸ਼ਨਾਂ ਲੰਘ ਜਾਂਦੀਆਂ, ਤਾਂ ਜਿਹੜੀ ਤੀਜੀ ਜਨਰੇਸ਼ਨ ਆਏਗੀ ਉਹਨੂੰ ਪਤਾ ਕੀ ਹੋਏਗਾ ਕਿ ਸਾਡੀ ਕਿੱਥੋਂ ਪਲਾਟ ਲੈਣਾ ਤੇ ਕੀ ਸਾਡੀ ਜ਼ਮੀਨ ਸੀ, ਕਿੱਥੇ ਸਾਡਾ ਕੀ ਸੀ।
ਇੱਕ ਪਾਸੇ ਸਰਕਾਰ ਇਹ ਕਹਿ ਰਹੀ ਹੈ ਤੁਸੀਂ ਜਿੱਥੇ ਚਾਹੋ ਉੱਥੋਂ ਪਲਾਟ, ਉੱਥੇ ਦਾ ਪਲਾਟ ਲੈ ਸਕਦੇ ਹੋ, ਮਤਲਬ ਤੁਸੀਂ ਆਪਣੀ ਜ਼ਮੀਨ ਦਾ ਜਿਹੜਾ ਹੈ, ਜੇ ਜ਼ਮੀਨ ਉੱਥੇ ਦਿੱਤੀ ਹੈ, ਤੁਹਾਡੀ ਜ਼ਮੀਨ ਮਹਿੰਗੀ ਹੈ, ਉੱਥੇ ਤੁਸੀਂ ਪਲਾਟ ਲੈ ਸਕਦੇ ਹੋ।
ਹਾਂ, ਇਹ ਤੇ ਨਾਲ ਉਹਦੇ ਕੀ ਲਿਖਿਆ ਭਲਾ? If possible.
If possible, ਮੈਂ ਇੱਥੇ ਹੀ ਆ ਰਿਹਾ ਸੀ, if possible.
ਹੁਣ ਜੇ if possible ਹੈ ਤਾਂ ਸਾਡੇ ਭੋਲੇ ਕਿਸਾਨਾਂ ਨੂੰ ਤਾਂ ਨਹੀਂ ਨਾ ਪਤਾ ਵੀ, ਕਿਸਾਨ ਨੂੰ ਤਾਂ ਕਿਸੇ ਨੇ ਪੜ੍ਹ ਕੇ ਸੁਣਾਤਾ ਬਈ ਇਹ ਕਿਹਾ ਜੀ ਵੀ ਉੱਥੇ ਹੀ ਲੈ ਸਕਦੇ ਹੋ ਤੁਸੀਂ, ਆਹ ਲਿਖਿਆ ਪਿਆ, ਕਿਸਾਨ ਸੈਟੀਸਫਾਈ ਹੈ। ਲੇਕਿਨ ਜਿਹੜਾ ਪੜ੍ਹਦਾ ਹੈ ਕਿ if possible ਦਾ ਸ਼ਬਦ ਦਾ ਅਰਥ ਕੀ ਹੈ, ਇਹ ਕਿਉਂ ਲਿਖਿਆ ਭਾਈ, ਜੇ ਸੰਭਵ ਹੋਇਆ ਤਾਂ, ਇਹਦਾ ਮਤਲਬ ਤੁਸੀਂ ਕਹਿ ਦੋਗੇ ਸੰਭਵ ਨਹੀਂ ਜੇ ਇੱਥੇ ਦੇਣਾ, ਤਾਂ ਇਹ ਤਾਂ ਕਿਸਾਨ ਨਾਲ ਬੜੇ ਵਧੀਆ ਤਰੀਕੇ ਨਾਲ ਠੱਗੀ ਮਾਰ ਰਹੀ ਹੈ ਸਰਕਾਰ। ਇਸ ਤੋਂ ਸਿਵਾ ਮੈਨੂੰ ਲੱਗਦਾ ਹੋਰ ਕੁਝ ਨਹੀਂਗਾ। ਕੇਵਲ ਤੇ ਕੇਵਲ ਬਿਨਾਂ ਕੋਈ ਪੈਸੇ ਦਿੱਤਿਆਂ ਸਾਰੀ ਦੀ ਸਾਰੀ ਜ਼ਮੀਨ ਕਿਸਾਨਾਂ ਦੀ ਹੜੱਪ ਕਰਨੀ ਹੈ ਔਰ ਇਹ ਤੋਂ ਬਗੈਰ ਹੋਰ ਕੁਝ ਨਹੀਂ ਹੈ।
ਸਿੰਘੂ ਮੋਰਚਾ, ਮਾਫ ਕਰਨਾ ਜੀ, ਸ਼ੰਭੂ, ਜਿਹੜਾ ਸ਼ੰਭੂ ਤੇ ਖਨੌਰੀ ਮੋਰਚਾ ਲੱਗਿਆ ਸੀ, ਇਹਨਾਂ ਨੇ ਉਹ ਮੋਰਚਾ ਚੱਕ ਦਿੱਤਾ। ਚੱਕਣ ਤੋਂ ਬਾਅਦ ਇਹ ਨਹੀਂ ਵੀ ਸਿਰਫ ਚੱਕਿਆ ਹੋਵੇ, ਕਿਸਾਨਾਂ ਦੀ ਨਾਲੋਂ ਨਾਲ ਕਿਰਦਾਰ ਕੁਸ਼ੀ ਵੀ ਜਿਹੜੀ ਆ ਪੂਰੀ ਕੀਤੀ ਆ ਵੀ ਇਹ ਜਦੋਂ ਜਾਂਦੇ ਨੇ, ਜਿੱਥੇ ਜਾਂਦੇ ਆ, ਸੜਕ ਰੋਕ ਕੇ ਬਹਿ ਜਾਂਦੇ ਆ, ਜੋ ਮਰਜ਼ੀ ਕਰਦੇ ਨੇ, ਜਿਸ ਕਰਕੇ ਵਪਾਰ ਦਾ ਨੁਕਸਾਨ ਹੁੰਦਾ, ਵਪਾਰੀ ਪਰੇਸ਼ਾਨ ਹੈ। ਅਸੀਂ ਤਾਂ ਇਹ ਸਭ ਕੁਝ ਕੀਤਾ।
ਚਲੋ, ਪਹਿਲੀ ਤਾਂ ਗੱਲ ਇਹ ਹੈ ਕਿ ਅਗਲੇ ਦਿਨ ਜਿਸ ਦਿਨ ਮੋਰਚਾ ਚੁਕਾਇਆ, ਜੋ ਉੱਥੇ ਗੁੰਡਾਗਰਦੀ ਹੋਈ ਆਪਾਂ ਸਾਰਿਆਂ ਨੇ ਦੇਖੀ ਹੈ। ਟਰਾਲੀਆਂ ਤੱਕ ਚੋਰੀ ਕਰਕੇ ਲੈ ਗਏ ਇਹਨਾਂ ਦੇ ਬੰਦੇ। ਇੱਕ ਖਨੌਰੀ ਮੋਰਚੇ ਦੇ ਉੱਤੇ ਪੁਲਿਸ ਮੁਲਾਜ਼ਮ ਟਰਾਲੀ ਚੋਰੀ ਕਰਕੇ ਲੈ ਗਏ, ਜਿਹਦੇ ਤੇ ਪਰਚਾ ਵੀ ਦਰਜ ਕਰਾਇਆ ਬਾਅਦ ਚ। ਲੋਕਾਂ ਦੇ ਸਿਲੰਡਰ ਲੈ ਗਏ, ਲੋਕਾਂ ਦੇ ਚੁੱਲ੍ਹੇ ਲੈ ਗਏ, ਚਾਹ ਦਾ ਸਮਾਨ ਲੈ ਗਏ ਚੱਕ ਕੇ। ਇਹ ਕੁਛ ਹੋਇਆ। ਹੁਣ ਰਹਿ ਗਈ ਅਗਲੀ ਗੱਲ ਕਿਰਦਾਰ ਕੁਸ਼ੀ ਦੀ। ਦੇਖੋ, ਬਹੁਤ ਕੁਛ ਕਰਨਗੇ। ਇਹ ਮੋਰਚਾ ਇੱਕ ਵਿਲੱਖਣ ਮੋਰਚਾ ਸੀ। ਮੈਂ ਵਿਲੱਖਣ ਕਿਉਂ ਕਹਿੰਦਾ? ਕੇਂਦਰ ਸਰਕਾਰ ਨੂੰ ਰਸਤਾ ਬੈਰੀਗੇਟਿੰਗ ਉਹ ਕਰਨੀ ਪਈ, ਸੀਮੈਂਟਡ ਬੈਰੀਗੇਟਿੰਗ, ਜਿਹਨੂੰ ਇਹ ਲੱਗਦਾ ਸੀਗਾ ਵੀ ਜਿਵੇਂ ਪਾਕਿਸਤਾਨ ਤੋਂ ਕੋਈ ਟੈਂਕ ਆ ਰਹੇ ਹੋਣ, ਉਹਨੂੰ ਰੋਕਣ ਲਈ। ਇੱਕ ਗੱਲ। ਨੰਬਰ 2, ਸਿੱਧੀਆਂ ਗੋਲੀਆਂ ਚਲਾਈਆਂ ਗਈਆਂ ਲੋਕਾਂ ਤੇ। ਨੰਬਰ 3, ਲੋਕ ਦ੍ਰਿੜ ਇਰਾਦੇ ਨਾਲ ਬਹਿ ਕੇ ਲੜੇ। ਕੇਂਦਰ ਸਰਕਾਰ ਨੇ ਆਪਣੇ ਬੰਦਿਆਂ ਤੋਂ ਰਿਟ ਪਵਾ ਕੇ ਇਹ ਕਹਿਤਾ ਵੀ ਡੱਲੇਵਾਲ ਦਾ ਜਈ ਉਹਦੀ ਤਾਂ ਸਿਹਤ ਖਰਾਬ ਆ, ਉਹਨੂੰ ਦਵਾ ਦਵ ਸਾਂਭੋ, ਚੱਕੋ, ਟਰੀਟਮੈਂਟ ਦਿਓ। ਬੰਦਾ ਆਪਦਾ ਹੈ ਰਿਟ ਪਾਉਣ ਵਾਲਾ। ਉਹ ਬੰਦਾ ਤਿੰਨ ਵਾਰੀ ਡੱਲੇਵਾਲ ਦੀ ਸਿਹਤ ਵਿਗੜੀ, ਭਾਈ ਡੱਲੇਵਾਲ ਦਾ ਪਤਾ ਤਾਂ ਲੈਣ ਉਹ ਆਇਆ ਨਹੀਂ, ਐਡਾ ਹਮਦਰਦ, ਤੇ ਤੂੰ ਰਿਟ ਪਾਈ ਬੈਠਾ ਸੁਪਰੀਮ ਕੋਰਟ 'ਚ ਸਾਡੇ ਵਾਸਤੇ, ਤਾਂ ਕੀ ਮਤਲਬ ਹੈ? ਅਸਲ ਗੱਲ ਕੀ ਸੀ ਕਿ ਉਹ ਸਰਕਾਰ ਨੇ ਪਵਾਈ ਸੀ। ਸਰਕਾਰ ਚਾਹੁੰਦੀ ਸੀਗੀ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਲੋਕਾਂ ਨੂੰ ਕੁੱਟ ਕੇ ਉਠਾਇਆ ਜਾਵੇ ਇੱਥੋਂ। ਲੇਕਿਨ ਜਿਹੜੀ ਉੱਥੇ ਲੋਕਾਂ ਦੀ ਮੋਰਚਾਬੰਦੀ ਸੀ, ਨਾ ਤਾਂ ਉਹਨਾਂ ਨੂੰ ਲੱਗਿਆ ਵੀ ਇਹ ਜਿਹੜੇ ਲੀਡਰ ਨੇ, ਜਿਹੜੀ ਇਹ ਜਥੇਬੰਦੀਆਂ ਹੈ ਜਿਹੜੀਆਂ ਬੈਠੀਆਂ ਹੈ, ਨਾ ਤਾਂ ਇਹ ਵਿਕਦੀਆਂ, ਨਾ ਇਹ ਝੁਕਦੀਆਂ, ਨਾ ਇਹ ਡਰਦੀਆਂ, ਕਿਉਂਕਿ ਤਿੰਨ ਵਾਰੀ ਫੋਰਸ ਚੜਾਉਣ ਦੀ ਕੋਸ਼ਿਸ਼ ਕੀਤੀ, ਨਹੀਂ ਗੱਲ ਬਣੀ। ਮੋਰਚਾਬੰਦੀ ਐਡੀ ਸਟਰੋਂਗ ਹੋ ਗਈ ਕਿ ਇਹਨਾਂ ਨੂੰ ਤੋੜੀ ਦਾ ਨਜ਼ਰ ਨਹੀਂ ਆਇਆ। ਇਸੇ ਕਰਕੇ ਸੁਪਰੀਮ ਕੋਰਟ ਦੇ ਵਿੱਚ ਸਾਡੇ ਪੰਜਾਬ ਸਰਕਾਰ ਦੇ ਡੀਜੀਪੀ ਨੂੰ ਇਹ ਕਹਿਣਾ ਪੈ ਗਿਆ ਵੀ ਉਹਨਾਂ ਹਾਲਾਤਾਂ ਦੇ ਵਿੱਚ ਨੁਕਸਾਨ ਵੱਡਾ ਹੋਏਗਾ, ਡੱਲੇਵਾਲ ਨੂੰ ਉੱਥੋਂ ਚੱਕਣਾ ਠੀਕ ਨਹੀਂ ਹੈ, ਸੁਪਰੀਮ ਕੋਰਟ 'ਚ ਕਿਹਾ। ਹੁਣ ਮੇਰਾ ਕਹਿਣ ਦਾ ਭਾਵ ਤੁਹਾਡੇ ਨਾਲ ਇੰਨੀ ਗੱਲ ਕਰਨ ਦਾ ਮਤਲਬ ਇਹ ਸੀ ਕਿ ਸੁਪਰੀਮ ਕੋਰਟ ਵੀ ਯੂਜ਼ ਕੀਤੀ, ਕਿ ਸ਼ਾਇਦ ਸੁਪਰੀਮ ਕੋਰਟ ਦੇ ਮੋਢੇ ਤੇ ਰੱਖ ਕੇ ਫਾਇਰ ਚਲਾ ਦਈਏ, ਲੋਕਾਂ ਨੂੰ ਕੁੱਟ ਕੇ ਉਠਾ ਦਈਏ। ਸੁਪਰੀਮ ਕੋਰਟ ਨੂੰ ਵੀ ਇਹ ਲੱਗਿਆ ਕਿ ਲੋਕ ਛੱਡਣਗੇ ਨਹੀਂ, ਉੱਠਣਗੇ ਨਹੀਂ, ਤਾਂ ਫਿਰ ਇੱਕ ਲੂੰਬੜ ਚਾਲ ਚੱਲਣ ਦੀ ਕੋਸ਼ਿਸ਼ ਕੀਤੀ ਵੀ ਇਹਨਾਂ ਨੂੰ ਹੁਣ ਹੋਰ ਕੋਈ ਤਰੀਕਾ ਨਹੀਂ, ਮੀਟਿੰਗ ਤੇ ਸੱਦੋ, ਮੀਟਿੰਗ ਤੇ ਸੱਦ ਕੇ ਇਹਨਾਂ ਨੂੰ ਅਰੈਸਟ ਕਰੋ। ਔਰ ਅਰੈਸਟ ਕਰਕੇ ਵੀ ਲੁਧਿਆਣੇ ਜੇਲ੍ਹ 'ਚ ਰੱਖ ਲੈਂਦੇ, ਲੈ ਕੇ ਜਲੰਧਰ ਲੈ ਕੇ ਗਏ, ਮੈਨੂੰ ਜਲੰਧਰ ਲੈ ਕੇ ਗਏ, ਅੱਡ ਅੱਡ ਸਾਥੀਆਂ ਨੂੰ ਕਿਸੇ ਨੂੰ ਕਿਤੇ, ਕਿਸੇ ਨੂੰ ਕਿਤੇ, ਕਿਸੇ ਨੂੰ ਕਿਤੇ ਜੇਲ੍ਹਾਂ 'ਚ ਬੰਦ ਕਰਤਾ, ਤਾਂ ਮੋਰਚਾ ਉਠਾਇਆ। ਸੋ ਜਿਹੜੇ ਬੰਦੇ ਇਹਨਾਂ ਨੂੰ ਇਹ ਲੱਗੇ ਨਾ ਕਿ ਨਾ ਝੁਕਣ ਵਾਲੇ ਆਏ, ਨਾ ਵਿਕਣ ਵਾਲੇ ਆਏ, ਔਰ ਇਹਨਾਂ ਦਾ ਸਟੈਂਡ ਆਪਦੀ ਥਾਂ ਤੇ ਕਾਇਮ ਔਰ ਲੜਨ ਵਾਲੇ ਲੋਕ ਨੇ, ਉਹਨਾਂ ਦਾ ਕੇਵਲ ਕਿਰਦਾਰ ਕੁਸ਼ੀ ਕਰਕੇ ਲੋਕਾਂ ਦੇ ਵਿੱਚ ਉਹਨਾਂ ਦੇ ਉੱਤੇ ਸ਼ੰਕੇ ਖੜੇ ਕਰਕੇ ਪਬਲਿਕ ਨੂੰ ਨਾਲੋਂ ਤੋੜ ਕੇ ਉਹ ਇੱਕ ਸ਼ਕਤੀ ਆ ਜਿਹੜੀ ਉਹਨੂੰ ਖੰਡਾਉਣ ਦੀ ਕੋਸ਼ਿਸ਼ ਸੀ ਇਹਨਾਂ ਦੀ, ਉਹ ਅੱਜ ਵੀ ਜਾਰੀ ਹੈ ਤੇ ਅੱਗੇ ਵੀ ਰਹੇਗੀ।
ਇੱਕ ਇਹ ਵੀ ਗੱਲ ਆ ਵੀ ਜਿਵੇਂ ਮੈਂ ਪਹਿਲਾਂ ਕਿਹਾ ਵੀ ਬਦਨਾਮ ਕਰਨ ਦੀ ਵੀ ਪੂਰੀ ਕੋਸ਼ਿਸ਼ ਕੀਤੀ ਗਈ, ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਤੁਹਾਡੇ ਭੁੱਖ ਹੜਤਾਲ ਤੇ ਵੀ ਸਵਾਲ ਚੱਕੇ ਗਏ। ਕਹਿੰਦੇ ਇੰਨੀ ਦੇਰ ਤੇ ਜਗਜੀਤ ਸਿੰਘ ਡੱਲੇਵਾਲ ਜਿਹੜੇ ਆ ਉਹ ਭੁੱਖੇ ਰਹਿ ਕੇ ਅੱਜ ਜਿਉਂਦੇ ਕਿੱਦਾਂ ਆ, ਅੱਜ ਇਹਨਾਂ ਦੀ ਆਵਾਜ਼ 'ਚ ਜ਼ੋਰ ਕਿੱਦਾਂ ਵੀ ਇੰਨੇ ਦਿਨ ਭੁੱਖੇ ਰਹੇ, ਬੰਦਾ ਤਾਂ ਜੀ ਨਹੀਂ ਸਕਦਾ, ਇਹ ਗੱਲਾਂ ਕਹਿਣ ਲੱਗ ਗਏ ਸੀ ਉਦੋਂ।
ਮੈਂ ਇੱਕ ਬੇਨਤੀ ਕਰਾਂ, ਇਹ ਉਹ ਲੋਕ ਨੇ ਜਿਹੜੇ ਨਾਸਤਕ ਲੋਕ ਨੇ, ਜਿਨ੍ਹਾਂ ਦੀ ਨਜ਼ਰ ਦੇ ਵਿੱਚ ਰੱਬ ਨਾਂ ਦੀ ਕੋਈ ਚੀਜ਼ ਨਹੀਂ, ਇਹ ਉਹਨਾਂ ਲੋਕਾਂ ਦੀਆਂ ਗੱਲਾਂ ਨੇ। ਲੇਕਿਨ ਅਸੀਂ ਰੱਬ ਤੇ ਵਿਸ਼ਵਾਸ ਕਰਨ ਵਾਲੇ ਲੋਕ ਹਾਂ। ਸਾਡਾ ਮੰਨਣਾ ਹੈ ਕਿ ਅਸੀਂ ਉਸ ਗੁਰੂ ਦੇ ਬੱਚੇ ਹਾਂ ਜਿਸ ਗੁਰੂ ਨੇ ਤੱਤੀ ਤਵੀ ਤੇ ਬੈਠ ਕੇ ਦੇਖਿਆ, ਲੋਕਾਂ ਨੂੰ ਦਿਖਾਇਆ। ਬੈਠ ਕੇ ਦਿਖਾਵੇ ਨਾ ਕੋਈ, ਜਿਹੜੇ ਗੱਲਾਂ ਕਰਦੇ ਨੇ, ਜੇ ਲੱਗਦਾ ਵੀ ਇਹ ਸਧਾਰਨ ਗੱਲ ਹੈ ਤੇ ਬੈਠ ਜਾਣ ਤੱਤੀ ਤਵੀ ਤੇ। ਜੇ ਉਹ ਤੱਤੀ ਤਵੀ ਤੇ ਬੈਠ ਕੇ ਵੀ ਵਾਹਿਗੁਰੂ ਦਾ ਸਿਮਰਨ ਕਰ ਸਕਦੇ ਆ, ਤਾਂ ਫਿਰ ਦੂਸਰੇ ਨੂੰ ਵੀ ਜਿਹਨੂੰ ਜੀ ਚਾਹੇ ਉਹ ਕੁਝ ਵੀ ਕਰ ਸਕਦੇ। ਆਪਣੇ ਕੋਲ ਇਤਿਹਾਸ ਗਵਾਹ ਹੈ ਕਿ 8ਵੇਂ ਮਹਾਰਾਜ ਗੁਰੂ ਹਰਕ੍ਰਿਸ਼ਨ ਸੱਚੇ ਪਾਤਸ਼ਾਹ ਨੂੰ ਇਹ ਕਹਿਤਾ ਦਿੱਲੀ ਦੇ ਅੰਦਰ ਕਿ ਜੀ ਗੀਤਾ ਦੇ ਅਰਥ ਕਰਕੇ ਸੁਣਾਓ। ਇਹ ਵੇਖ ਲਿਆ ਨਾ ਵੀ ਛੋਟੀ ਉਮਰ ਦਾ ਮੁੰਡਾ 8 ਸਾਲ ਦਾ ਕੀ ਕਰ ਦੂਗਾ। ਉਹ ਕਹਿੰਦਾ ਮੈਂ ਨਹੀਂ ਕਰਨਾ, ਤੁਸੀਂ ਉਹ ਬੰਦਾ ਲਿਆਓ ਜਿਹੜਾ ਮਤਲਬ ਬਿਲਕੁਲ ਮੈਂਟਲੀ ਡਿਸਟਰਬ ਹੋਵੇ, ਬੋਲ ਹੀ ਨਾ ਸਕਦਾ ਹੋਵੇ, ਉਹਦੇ ਕੋਲੋਂ ਕਰਵਾਏ ਨਾ। ਇਤਿਹਾਸ ਗਵਾਹ ਹੈ ਇਸ ਗੱਲ ਦਾ। ਤੇ ਇਹ ਤਾਂ ਕੋਈ ਬੜਾ ਲੰਮਾ ਟਾਈਮ ਦੀ ਗੱਲ ਨਹੀਂ ਹੈ। ਤੇ ਜੇ ਗੀਤਾ ਦੇ ਅਰਥ ਉਹ ਕਰਵਾ ਸਕਦੇ ਆ, ਤਾਂ ਫਿਰ ਐਸ ਸਰੀਰ ਨੂੰ ਜਿਉਂਦਾ ਰੱਖਣ ਲਈ ਉਹਨਾਂ ਲਈ ਕੀ ਦਿੱਕਤ ਹੈ ਜੀ? ਇਹਦੇ 'ਚ ਕੋਈ ਦਿੱਕਤ ਨਹੀਂ ਹੈ। ਦੂਜੀ ਗੱਲ, ਸਰਕਾਰ ਜਾਂ ਕੁਝ ਲੋਕ, ਜਿਵੇਂ ਡਾਕਟਰ ਸਵੈਮਾਨ ਦੀ ਟੀਮ ਸੀ, ਡਾਕਟਰ ਸਵੈਮਾਨ ਖੁਦ ਇਹ ਤਾਂ ਮੰਨਦੇ ਆ ਨਾ ਕਿ 55 ਦਿਨ ਤੋਂ ਬਾਅਦ ਆਪਣੇ ਮੈਡੀਕਲ ਟਰੀਟਮੈਂਟ ਆਪਾਂ ਲੈਣੀ ਸ਼ੁਰੂ ਕਰ ਲਈ, ਮੈਡੀਕਲ ਏਡ ਲੈਣੀ ਸ਼ੁਰੂ ਕਰ ਲਈ। ਉਹ ਤੋਂ ਬਾਅਦ ਤਾਂ ਜਦੋਂ ਮੈਡੀਕਲ ਏਡ ਲੈਣੀ ਸ਼ੁਰੂ ਹੋ ਗਈ, ਮੰਨ ਲਿਆ ਕਿ ਤੁਸੀਂ ਦਵਾਈਆਂ ਦੇ ਆਸਰੇ ਮੈਨੂੰ ਨਹੀਂ ਮਰਨ ਦਿੱਤਾ, ਇਹ ਵੱਖਰੀ ਗੱਲ ਹੈ। ਲੇਕਿਨ ਉਹ 55 ਦਿਨ ਸੀ ਜਿਹੜੇ, ਉਹ ਤਾਂ ਤੁਹਾਡੀ ਟੀਮ 24 ਘੰਟੇ ਪਹਿਰੇ ਤੇ ਸੀ। ਉਸ ਵੇਲੇ ਸਰਕਾਰ ਦੀ ਟੀਮ ਪਹਿਰੇ ਤੇ ਸੀ।
ਉਹਨੂੰ ਵੀ ਛੱਡ ਦਿਓ। ਜਿਸ ਵੇਲੇ ਆਪਾਂ ਇਹਨਾਂ ਨੇ ਸਾਡੇ ਕਿਸਾਨ ਗ੍ਰਿਫਤਾਰ ਕਰ ਲਏ, ਕਿਸਾਨਾਂ ਦੇ ਛੱਡਣ ਦਾ ਕੋਈ ਹਾਲਾਤ ਨਾ ਨਜ਼ਰ ਆਇਆ, ਉਸ ਵੇਲੇ ਆਪਾਂ ਕਿਹਾ ਵੀ ਅਸੀਂ ਮਤਲਬ ਪਾਣੀ ਵੀ ਛੱਡਾਂਗੇ। ਉਦੋਂ ਤਾਂ ਪੁਲਿਸ ਦੀ ਕਸਟਡੀ 'ਚ ਰਹੇ ਆ ਨਾ। ਅਗਰ ਇਹ ਗੱਲ ਹੋ ਜੇ ਕਿਤੇ ਤਾਂ ਇੰਨਾ ਚ ਮਿੰਟ ਲਾਉਣਗੇ ਨਾ, ਇਹ ਕਹਿਣ ਲੱਗੇ ਵੀ ਡੱਲੇਵਾਲ ਨੇ ਪਾਣੀ ਪੀ ਲਿਆ, ਪੜਦੇ ਨਾ ਡੱਲੇ ਖਬਰ ਨਾ ਦੇ ਸਕੇ, ਕੋਈ ਨਹੀਂ ਕੱਢ ਸਕੇ ਆਵਾਜ਼। ਕਿਉਂਕਿ ਜਿਹੜੀ ਲੜਾਈ ਲੜ ਰਹੇ ਆ ਉਹ ਤੁਹਾਡੇ ਇਰਾਦੇ ਲੜਦੇ ਆ ਜੀ, ਸਰੀਰ ਨਹੀਂ ਲੜਦੇ। ਜਿਹਦੇ ਇਰਾਦੇ ਤਕੜੇ ਰੱਖ ਕੇ ਲੜੋਗੇ ਤੁਸੀਂ, ਉਦੋਂ ਬਾਬਾ ਨਾਨਕ, ਉਹ ਅਕਾਲ ਪੁਰਖ ਵਾਹਿਗੁਰੂ ਆਪਣੇ ਆਪ ਸ਼ਕਤੀਆਂ ਦਿੰਦਾ ਹੈ।
ਇੱਕ ਕਮੈਂਟ ਬੜਾ ਵਾਇਰਲ ਹੋ ਰਿਹਾ ਸਾਬਕਾ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦਾ। ਉਹ ਪਤਾ ਨਹੀਂ ਕਿਸੇ ਨੇ ਕਮੈਂਟ ਕੀਤਾ, ਉਹਨਾਂ ਨੇ ਅੱਗੋਂ ਥੱਲੇ ਕਮੈਂਟ ਕੀਤਾ ਵੀ ਬੜੇ ਚੈਨਲਸ ਨੇ ਪਾਇਆ, ਉਹ ਕਹਿੰਦੇ ਮੈਂ ਤਾਂ ਆਪ ਨਹੀਂ ਇਸ ਦੇ ਹੱਕ 'ਚ ਹੈਗਾ। ਵੀ ਲੱਗਦਾ ਵੀ ਇਹਨਾਂ ਦੇ ਵਿੱਚ ਵੀ ਕਿਸੇ ਤਰੀਕੇ ਨਾਲ ਵਿਰੋਧਤਾ ਹੋਵੇ?
ਨਹੀਂ, ਇਹਨਾਂ ਦੇ ਵਿੱਚ ਦੇਖੋ, ਪਹਿਲੀ ਤਾਂ ਗੱਲ ਇਹ ਆ ਕਿ ਕਿੰਨੇ ਸਾਰੇ ਬੰਦੇ ਅਸਤੀਫੇ ਦੇ ਰਹੇ ਨੇ। ਅਸਤੀਫਿਆਂ ਦਾ ਇੱਕ ਤਰ੍ਹਾਂ ਦਾ ਹੋੜ ਲੱਗ ਗਈ ਹੈ। ਕਿਉਂ? ਕਿਉਂਕਿ ਇਹਨਾਂ ਨੂੰ ਇਹ ਲੱਗ ਰਿਹਾ ਹੈ ਕਿ ਜਿਸ ਤਰ੍ਹਾਂ ਤਿੰਨ ਕਾਲੇ ਕਾਨੂੰਨਾਂ ਨੇ ਔਰ ਉਹਨਾਂ ਦੀ ਸਮਰਥਨ ਕਰਨ ਦੇ ਕਾਰਨ ਪੰਜਾਬ ਦੇ ਵਿੱਚੋਂ ਅਕਾਲੀ ਦਲ ਦਾ ਸਫਾਇਆ ਹੋ ਗਿਆ, ਇਹ ਸਫਾਇਆ ਇਹਨਾਂ ਦਾ ਵੀ ਹੋਣਾ ਹੈ,
ਖਤਮ ਹੋ ਗਿਆ।
ਤੁਹਾਡੇ ਸਾਹਮਣੇ ਹੋਏਗਾ। ਜਿਹੜੀ ਗੱਲ ਭਗਵੰਤ ਮਾਨ ਨੇ ਗੱਲ ਕਹੀ ਸੀ ਨਾ ਕਿ ਬਈ ਡਲਾ ਤੋਂ ਡਲਾ ਹੋਤਾ, ਪਤਾ ਨਹੀਂ ਕਿੱਧਰ ਸੇ ਚਲਾ ਹੋਤਾ ਹੈ, ਉਹ ਮੈਨੂੰ ਲੱਗਦਾ ਇੱਥੇ ਅਪਲਾਈ ਹੋਏਗਾ, ਉਮੀਦ ਹੈ, ਜਿਸ ਤਰ੍ਹਾਂ ਦੇ ਮਤਲਬ ਇਹ ਹਾਲਾਤ ਬਣਾ ਰਹੇ ਨੇ। ਤੋ ਜਿਹੜੇ ਉਹ ਜਿਨ੍ਹਾਂ ਨੇ ਇਹਨਾਂ ਦੀ ਸਰਕਾਰ ਬਣਾਉਣੀ ਹੈ, MLA ਵਗੈਰਾ, ਉਹਨਾਂ ਦੇ ਵਰਕਰ ਸਾਹਿਬਾਨ, ਜਿਨ੍ਹਾਂ ਨੇ ਵਿਚਾਰਿਆਂ ਨੇ ਸਿਰ ਧੜ ਦੀਆਂ ਬਾਜ਼ੀਆਂ ਲਾ ਕੇ ਦੂਜੀਆਂ ਪੋਲੀਟੀਕਲ ਪਾਰਟੀਆਂ ਨਾਲ ਲੜ ਲੜ ਕੇ ਇਹਨਾਂ ਨੂੰ ਇਹ ਕੁਛ ਕਰਕੇ ਦਿੱਤਾ, ਅੱਜ ਉਹ ਨਮੋਸ਼ੀ ਖੱਟ ਰਹੇ ਨੇ। ਪਿੰਡਾਂ 'ਚ ਲੋਕ ਉਹਨਾਂ ਨੂੰ ਗਾਲਾਂ ਕੱਢਦੇ ਆ, ਪਿੰਡਾਂ 'ਚ ਲੋਕ ਉਹਨਾਂ ਨੂੰ ਵੜਨ ਨਹੀਂ ਦਿੰਦੇ, ਕਿਤੇ ਖੜਨ ਨਹੀਂ ਦਿੰਦੇ। ਅੱਜ ਉਹ ਇਹਨਾਂ ਨੂੰ ਬਾਰ-ਬਾਰ ਰਿਕੁਐਸਟਾਂ ਕਰਨ ਦੇ ਬਾਵਜੂਦ ਵੀ ਜਦੋਂ ਇਹ ਉਹਨਾਂ ਦੀ ਸੁਣਦੇ ਨਹੀਂ, ਫਿਰ ਉਹਦੇ ਕੋਲ ਇੱਕੋ ਹੀ ਚਾਰਾ ਹੁੰਦਾ ਵੀ ਆਪਦੇ ਲੋਕਾਂ ਨਾਲ ਤਾਂ ਰਹੀਏ। ਉਹ ਬੰਦੇ ਅਸਤੀਫੇ ਦੇ ਰਹੇ ਨੇ ਔਰ ਥੋੜ੍ਹੇ ਦਿਨਾਂ 'ਚ ਤੁਸੀਂ ਦੇਣਗੇ, ਹੋਰ ਵੀ ਦੇ ਦੇਣਗੇ। ਇਹ ਹਾਲਾਤ ਜਦੋਂ ਉਦੋਂ ਤਿੰਨ ਕਾਨੂੰਨ ਸੀ ਨਾ, ਉਦੋਂ ਭਾਜਪਾ 'ਚ ਵੀ ਇਹ ਹਾਲਾਤ ਪੈਦਾ ਹੋਏ ਸੀ, ਹੋਣਾ ਸ਼ੁਰੂ ਹੋ ਗਿਆ ਸੀ ਨਾ।
ਹਾਂ, ਅੰਦਰ ਵਿਰੋਧ ਹੋਣਾ ਸ਼ੁਰੂ
ਉਹ ਅੰਦਰਲੇ ਵਿਰੋਧ ਨੇ ਭਾਜਪਾ ਨੂੰ ਯੂ ਟਰਨ ਲੈਣ ਲਈ ਮਜਬੂਰ ਕੀਤਾ ਸੀ। ਇਹੀ ਅੱਜ ਲੋਕਾਂ ਦੀ ਮੂਵਮੈਂਟ, ਲੋਕਾਂ ਦਾ ਉਹਨਾਂ ਦੇ ਖਿਲਾਫ ਆਵਾਜ਼ ਚੁੱਕਣਾ, ਥਾਂ ਥਾਂ ਤੇ ਘਿਰਾਓ ਕਰਨਾ ਔਰ ਉਹਨਾਂ ਦੇ ਅੰਦਰਲਾ ਵਿਰੋਧ ਉਹਦੇ ਚੋਂ ਪੈਦਾ ਹੋਣਾ, ਉਹ ਆਪਣੇ ਆਪ ਇਸ ਥਾਂ ਤੇ ਲੈ ਕੇ ਆਏਗਾ ਕਿ ਇਹਨੂੰ ਵੀ ਯੂ ਟਰਨ ਲੈਣਾ ਹੀ ਪਏਗਾ, ਹਰ ਹਾਲਤ ਦੇ ਵਿੱਚ ਲੈਣਾ ਪਏਗਾ, ਚਾਹੇ ਅੱਜ ਲੈ ਲੇ ਤੇ ਭਾਵੇਂ ਕੱਲ੍ਹ ਲੈ ਲੇ।
65,000 ਕਿੱਲਾ ਪੰਜਾਬ ਦਾ ਇਸ ਤਰੀਕੇ ਨਾਲ ਚਲਾ ਜਾਂਦਾ ਤੇ ਖੇਤੀ ਦਾ ਕਿੰਨਾ ਕੁ ਨੁਕਸਾਨ ਹੋ ਸਕਦਾ?
ਦੇਖੋ, ਮੈਨੂੰ ਲੱਗਦਾ ਇਕੱਲੇ 65,000 ਏਕੜ ਨਾਲ ਨਹੀਂ ਸਰਨਾ। ਜੋ ਸਾਡੇ ਕੋਲੇ ਲੱਗ ਰਹੀਆਂ ਨੇ ਗੱਲਾਂ, 1.25 ਲੱਖ ਏਕੜ ਜ਼ਮੀਨ ਲੈਣ ਦੀ ਇਹਨਾਂ ਦੀ ਤਿਆਰੀ ਹੈ।
ਹਜੇ ਅਨਾਉਂਸਮੈਂਟ 65 ਤੇ ਆਈ।
ਹਜੇ ਅਨਾਉਂਸਮੈਂਟ 65 ਤੇ ਹੈ। 65,000 ਏਕੜ ਦੇ ਵਿੱਚੋਂ 160-62 ਪਿੰਡ ਉੱਜੜਨੇ ਆ।
ਉਜੜਨੇ ਆ।
ਤੁਸੀਂ ਫਸਲ ਤੇ ਪ੍ਰਭਾਵ ਤਾਂ ਜਿਹੜਾ ਪੈਣਾ, ਉਹ ਤਾਂ ਪੈਣਾ ਹੀ ਪੈਣਾ ਹੈ। ਤੁਸੀਂ ਇਹ ਸੋਚ ਕੇ ਦੇਖੋ ਕਿ ਮਨੁੱਖਤਾ ਦੇ ਉੱਤੇ ਕਿੰਨਾ ਪ੍ਰਭਾਵ ਪੈਣਾ ਹੈ। 165 ਪਿੰਡਾਂ ਨੇ ਉੱਜੜਨਾ ਹੈ ਔਰ ਜੇਕਰ ਅੱਜ ਜ਼ਮੀਨ ਦੀ ਜਿਹੜੀ ਲੈਂਡ ਹੋਲਡਿੰਗ ਦੀ ਜਿਹੜੀ ਐਵਰੇਜ ਹੈ, ਅਗਰ ਉਹਦੇ ਮੁਤਾਬਕ ਵੀ ਵੇਖੀਏ ਤਾਂ 21-22 ਹਜ਼ਾਰ ਪਰਿਵਾਰ ਡਾਇਰੈਕਟ ਖੇਤੀ ਨਾਲ ਜੁੜ ਗਿਆ ਔਰ ਉਨਾ ਹੀ ਮਤਲਬ ਜਿਹੜਾ ਲੇਬਰ ਕਲਾਸ ਦੇ ਵਿੱਚੋਂ ਉਹ ਆ ਕੇ ਜੁੜ ਗਿਆ। ਨੀਅਰ ਅਬਾਊਟ 50,000 ਪਰਿਵਾਰ ਹੋਰ ਧੰਦਿਆਂ ਵਾਲੇ ਜੁੜ ਕੇ ਸਾਰੇ ਅੱਜ ਉਹ ਬੇਰੁਜ਼ਗਾਰ ਕਰਨ ਜਾ ਰਹੀ ਹੈ ਸਰਕਾਰ। ਯਾਰ, ਦੇਣਾ ਤਾਂ ਤੁਸੀਂ ਰੁਜ਼ਗਾਰ ਸੀ ਤੇ ਜਿਹੜਾ ਉਹਨਾਂ ਦੇ ਕੋਲੇ ਰੁਜ਼ਗਾਰ ਸੀ ਉਹ ਵੀ ਖੋਹ ਰਹੇ ਹੋ, ਉਹਨਾਂ ਦਾ ਘਰ ਵੀ ਖੋਹ ਰਹੇ ਹੋ। ਇਦੋਂ ਵੀ ਗਾਂਹ ਰਾਜਸਥਾਨ ਨੇ ਕਹਿਤਾ ਵੀ ਅਸੀਂ ਨਹੀਂ ਵੜਨ ਦੇਣਾ ਕਿਸੇ ਨੂੰ। ਉਹਨਾਂ ਦਾ ਕਾਨੂੰਨ ਬਣਿਆ ਹੋਇਆ ਵੀ ਅਸੀਂ ਜ਼ਮੀਨ ਨਹੀਂ ਲੈਣ ਦੇਣੀ।
ਨਹੀਂ ਵੜਨ ਦੇਣਾ।
ਹਿਮਾਚਲ ਕਹਿੰਦੇ ਅਸੀਂ ਨਹੀਂ ਵੜਨ ਦੇਣਾ। ਉੱਤਰਾਖੰਡ ਨੇ ਕਹਿਤਾ ਅਸੀਂ ਨਹੀਂ ਵੜਨ ਦੇਣਾ। ਹਰਿਆਣੇ ਕੋਲ ਜ਼ਮੀਨ ਹੈ ਹੀ ਨਹੀਂ ਦੇਣ ਨੂੰ, ਲੈਣ ਨੂੰ, ਖਰੀਦਣ ਨੂੰ ਕਿਤੋਂ। ਮੈਨੂੰ ਐਂ ਦੱਸਿਓ ਕਿ ਇਹ ਲੋਕ ਜਿਹੜੇ ਉੱਜੜਨੇ ਨੇ, ਇਹ ਜਿਹੜਾ 50,000 ਪਰਿਵਾਰ ਉੱਜੜਨਾ ਹੈ, ਇਹਨਾਂ ਨੂੰ ਵਸਾਉਣਾ ਕਿੱਥੇ ਆ ਜਾ ਕੇ? ਪ੍ਰਬੰਧ ਹੈ ਸਰਕਾਰ ਕੋਲੇ ਕੋਈ? ਕੋਈ ਪ੍ਰਬੰਧ ਨਹੀਂ। ਸਿਰਫ ਉਸ ਇੱਕ WTO ਦੀਆਂ ਪਾਲਿਸੀਆਂ ਦੇ ਤਹਿਤ ਕਿ ਇਹਨਾਂ ਤੋਂ ਜ਼ਮੀਨ ਲਓ, ਇਹਨਾਂ ਨੂੰ ਮਜ਼ਦੂਰ ਬਣਾਓ ਔਰ ਕਾਰਪੋਰੇਟਸ ਨੂੰ, ਇੰਡਸਟਰੀਲਿਸਟ ਨੂੰ ਸਸਤਾ ਮਜ਼ਦੂਰ ਪ੍ਰੋਵਾਈਡ ਕਰਵਾਉਣਾ ਹੈ। ਅਸਲ ਗੇਮ ਇਹਦੇ ਤੇ ਚੱਲ ਰਹੀ ਹੈ, ਅਸਲ ਗੇਮ ਅਸਲ।
ਇੱਕ ਇਹ ਵੀ ਗੱਲ ਹੈ ਵੀ ਲੋਕ ਸਰਕਾਰ ਹਮੇਸ਼ਾ ਕਹਿ ਰਹੀ ਹੈ ਵੀ ਕਲੋਨਾਈਜ਼ਰ ਜਿਹੜੇ ਨੇ, ਉਹ ਜਿਹੜੇ ਇਲੀਗਲ ਕਲੋਨੀਆਂ ਕੱਢਦੇ ਸੀ, ਉਹਨਾਂ ਦਾ ਕੰਮ ਅਸੀਂ ਠੱਪ ਕਰਨਾ। ਪਰ ਅਸਲ ਦੇ ਵਿੱਚ ਕਲੋਨਾਈਜ਼ਰ ਤਾਂ ਚੁੱਪ ਕਰਕੇ ਬੈਠੇ ਆ, ਪਰ ਜਿਹੜੇ ਕਿਸਾਨ ਹੈ, ਜਿਨ੍ਹਾਂ ਦੀ ਜ਼ਮੀਨ ਜਾ ਰਹੀ ਹੈ, ਉਹ ਵਿਰੋਧ ਕਰ ਰਹੇ ਆ। ਮਤਲਬ ਜਿਨ੍ਹਾਂ ਦੇ ਵਿਰੋਧ ਕਹਿ ਰਹੇ ਆ ਵੀ ਲਿਆਂਦਾ ਗਿਆ, ਉਹ ਚੁੱਪ ਕਰਕੇ ਬੰਦਾ ਬੈਠਾ ਤੇ ਜਿਨ੍ਹਾਂ ਦੀ ਜ਼ਮੀਨ ਜਾ ਰਹੀ ਹੈ, ਉਹ ਬੋਲਦਾ ਪਿਆ।
ਮੈਂ ਪੁੱਛਣਾ ਚਾਹੁੰਦਾ ਸਰਕਾਰ ਨੂੰ, 3.5 ਸਾਲ ਹੋ ਗਏ ਸਰਕਾਰ ਬਣੀ ਨੂੰ, ਜਿਹੜੀਆਂ ਇਲੀਗਲ ਕਲੋਨੀਆਂ ਕੱਟੀਆਂ ਸੀਗੀਆਂ ਕਲੋਨਾਈਜ਼ਰਾਂ ਨੇ, ਉਹਨਾਂ ਦੇ ਖਿਲਾਫ ਐਕਸ਼ਨ ਲੈਣਾ ਬਣਦਾ ਸੀ ਨਾ ਸਰਕਾਰ ਨੂੰ। ਕਿੰਨੇ ਕਲੋਨਾਈਜ਼ਰ ਫੜ ਕੇ ਅੰਦਰ ਕੀਤੇ ਆ? ਕਿਹਦੇ ਤੇ ਪਰਚਾ ਕੀਤਾ? ਕਿਹਦੇ ਤੇ ਕਾਰਵਾਈ ਕੀਤੀ? ਕੋਈ ਕਾਰਵਾਈ ਨਹੀਂ ਹੋਈ। ਇਹ ਤੇ ਸਿਰਫ ਮਤਲਬ ਕਲੋਨਾਈਜ਼ਰਾਂ ਵਾਲੀਆਂ ਗੱਲਾਂ ਕਰਨ। ਉਹਨਾਂ ਨੂੰ ਕਲੋਨਾਈਜ਼ਰ ਨੂੰ ਇਹ ਨਹੀਂ ਕਹਿ ਸਕਦੇ, ਜਦੋਂ ਸਾਡਾ ਕਾਨੂੰਨ ਕਹਿੰਦਾ ਹੈ ਕਿ ਜਿਹੜੇ ਬੰਦੇ ਨੂੰ ਇੱਕ ਟਾਈਮ ਦਿੱਤਾ, ਮੇਰਾ ਖਿਆਲ ਸ਼ਾਇਦ ਮਤਲਬ 15 ਜਾਂ 20 ਸਾਲ ਦਾ ਟਾਈਮ ਹੈ, ਕਿ ਇੰਨੇ ਟਾਈਮ ਦੇ ਵਿੱਚ ਵਿੱਚ ਜਿਸ ਪਰਪਜ਼ ਲਈ ਲੈਂਡ ਲਈ ਹੈ, ਅਗਰ ਉਹ ਲੈਂਡ ਉਹਨੇ ਪਰਪਜ਼ ਦੇ ਉਸ ਉਹਨੇ ਟਾਈਮ ਦੇ ਵਿੱਚ ਉਸ ਪਰਪਜ਼ ਲਈ ਯੂਜ਼ ਨਹੀਂ ਹੁੰਦੀ, ਤਾਂ ਉਹ ਦੁਬਾਰਾ ਵਾਪਸ ਫਾਰਮਰ ਦੀ ਹੋ ਜਾਏਗੀ। ਉਹ ਕਹਿਣ ਨਾ ਬਣਾ ਇੱਕ ਇੱਕ ਕਲਮ ਚਲਾ ਦੇ ਭਗਵੰਤ ਮਾਨ ਕਿ ਸਾਰੀ ਦੀ ਸਾਰੀ ਕਿਸਾਨਾਂ ਦੀ ਹੈ, ਕਿਸੇ ਕਲੋਨਾਈਜ਼ਰ ਦੀ ਕੋਈ ਜ਼ਮੀਨ ਨਹੀਂ ਰਹਿ ਗਈ। ਚਲਾਵੇ ਨਾ ਇੱਕ ਕਲਮ, ਪਤਾ ਲੱਗੇ ਕਲੋਨਾਈਜ਼ਰਾਂ ਨੂੰ ਇਹ ਸਜ਼ਾ ਦੇਣ ਦੀ ਕੋਸ਼ਿਸ਼ ਕਰ ਰਿਹਾ। ਹਕੀਕਤ ਦੇ ਵਿੱਚ ਇਹ ਹੈ ਕਿ ਬਹੁਤ ਸਾਰੀਆਂ ਕਲੋਨੀਆਂ ਕੱਟ ਕੇ ਇਸ ਜ਼ਮੀਨ ਨੂੰ ਸਾਡੇ ਕੋਲੋਂ ਕੌਡੀਆਂ ਦੇ ਭਾਵ ਨਹੀਂ, ਮੈਂ ਕਹੂੰਗਾ ਮੁਫਤ 'ਚ ਲੁੱਟ ਕੇ ਵੱਡੀਆਂ ਰਕਮਾਂ ਵਸੂਲਣੀਆਂ। ਆ ਜਿਹੜਾ ਮੋਹਾਲੀ ਦੇ ਕਿਸਾਨ ਮੇਰੇ ਕੋਲੇ ਆਏ, ਉਹ ਕਹਿਣ ਲੱਗੇ ਵੀ ਸਾਨੂੰ ਤਾਂ ਹਜੇ ਸਾਡਾ ਪਲਾਟ ਮਿਲਿਆ ਕੋਈ ਨਹੀਂ, ਔਰ ਸਾਡੇ 1 ਏਕੜ ਚੋਂ 38 ਕਰੋੜ ਰੁਪਈਆ ਕਮਾ ਕੇ ਲੈ ਗਏ ਕਲੋਨਾਈਜ਼ਰ।
1 ਏਕੜ
1 ਏਕੜ ਚੋਂ 38 ਕਰੋੜ ਰੁਪਈਆ ਉਹ ਦੱਸ ਰਹੇ ਨੇ। ਤੋ ਕਿਸਾਨ ਦਾ ਵਿਚਾਰਾ ਮਾਰਨਾ ਹੈ, ਉਹ ਮਾਰਿਆ ਜਾ ਰਿਹਾ ਹੈ। ਔਰ ਇਹ ਜਿਹੜਾ ਪੈਸਾ ਹੈ ਨਾ ਜੀ, ਇਹ ਜ਼ਮੀਨ, ਹਕੀਕਤ ਗੱਲ ਇਹ ਹੈ, ਜ਼ਮੀਨ ਕਾਰਪੋਰੇਟ ਕੋਲੇ ਜਾਣੀ ਹੈ, ਪੈਸਾ ਸਰਕਾਰ ਕੋਲੇ ਆਉਣਾ ਹੈ। ਔਰ ਉਸ ਪੈਸੇ ਨਾਲ ਸਾਡੀਆਂ ਜਿਹੜੀਆਂ ਮਾਈਆਂ ਨਾਲ ਇੱਕ ਕੀਤਾ ਸੀ ਨਾ ਵਾਅਦਾ ਕਿ ਜੀ ਤੁਹਾਨੂੰ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ, ਉਹ 1000 ਰੁਪਈਆ ਦੇ ਕੇ ਉਹ ਮਾਤਾ ਵਿਚਾਰੀ ਬਜ਼ੁਰਗ ਇਹ ਕਹੂਗੀ ਵੀ ਹਜੇ ਵੀ ਜਿਉਣ ਬੱਚੇ ਭਗਵੰਤ ਮਾਨ ਦੇ, ਸਾਨੂੰ 1000 ਦੇਣ ਲੱਗ ਪਿਆ। ਸਾਰੇ ਟੱਬਰ ਨੂੰ ਰੌਲਾ ਪਾ ਕੇ ਕਹੂਗੀ ਵੋਟਾਂ ਪਾਓ ਭਾਈ ਐਤਕੀ ਫੇਰ ਭਗਵੰਤ ਮਾਨ ਨੂੰ। ਉਹ ਵਿਚਾਰੀ ਭੋਲੀ ਨੂੰ ਇਹ ਨਹੀਂ ਪਤਾ ਕਿ ਵੀ ਜ਼ਮੀਨ ਤਾਂ ਤੇਰੀ ਲੈ ਕੇ, ਤੁਹਾਡੀ ਲੈ ਕੇ ਹੀ ਤੇਰੀ ਜੇਬ 'ਚ 1000 ਪਾਇਆ ਮਾਤਾ।
ਮਤਲਬ ਤੁਸੀਂ ਕਹਿ ਰਹੇ ਹੋ ਸਾਰੀ ਹਜ਼ਾਰ ਹਜ਼ਾਰ ਰੁਪਇਆ ਦੇਣ ਦੀ ਗੇਮ ਹੈ ਇਹ ਸਾਰੀ ਜਿਹੜੀ ਹੈ, ਇਹ ਤੋਂ ਪੈਸਾ ਕਮਾਉਣਾ ਇਹਨਾਂ ਨੇ।
ਪੈਸਾ ਸੁਭਾਵਿਕ ਹੈ।
ਕਿੱਦਾਂ ਕਮਾਉਣਗੇ, ਕਿੱਦਾਂ ਪੈਸਾ?
ਮੈਂ ਦੱਸਦਾ, ਸੁਣ ਲਿਓ। ਇਹ ਤੋਂ ਪਹਿਲਾਂ ਜਿਹੜੀ ਸਾਡੇ ਕੋਲੇ ਜੁਮਲਾ ਮੁਸ਼ਤਰਕਾ ਮਾਲਕਣ ਵਾਲੀ ਜ਼ਮੀਨ ਪਈ ਹੈ, ਉਹ ਜਿਹੜੀ ਜ਼ਮੀਨ ਪਈ ਹੈ ਸਾਡੇ ਕੋਲੇ, ਉਹ ਸਾਡੀ ਹੈ। ਸਾਡੀ ਜ਼ਮੀਨ 'ਚੋਂ ਹਿੱਸਾ ਕੱਟਿਆ ਹੈ। ਉਹ ਲਗਭਗ 1.75 ਲੱਖ ਏਕੜ ਜ਼ਮੀਨ ਹੈ ਪੰਜਾਬ ਦੀ। ਸਭ ਤੋਂ ਪਹਿਲਾਂ ਭਗਵੰਤ ਮਾਨ ਨੇ ਉਹਦੇ ਤੇ ਡਾਂਗ ਉਠਾਈ ਕਿ ਇਹ ਪੰਚਾਇਤਾਂ ਦੇ ਅੰਡਰ ਕਰ ਦਿਓ। ਜ਼ਮੀਨ ਸਾਡੀ ਹੈ, ਪੰਚਾਇਤਾਂ ਦੇ ਅੰਡਰ ਤੂੰ ਕਾਹਦੇ ਵਾਸਤੇ ਕਰਨ ਦੀ ਤਿਆਰੀ ਕਰ ਲਈ? ਜਦੋਂ ਪੰਚਾਇਤਾਂ ਦੇ ਅੰਡਰ ਕਰਨ ਲੱਗਿਆ, ਲੋਕਾਂ ਨੇ ਵਿਰੋਧ ਕੀਤਾ, ਰੋਕਿਆ। ਹੁਣ ਉਦੋਂ ਵੀ ਉਹਦੀ ਕੋਸ਼ਿਸ਼ ਇਹ ਸੀ ਵੀ ਕੇਰਾਂ ਇਹ ਪੰਚਾਇਤਾਂ ਕੋਲੇ ਆਉਣ, ਫਿਰ ਐਮਐਲਏ ਦੇ ਥਰੂ ਇਹ ਜ਼ਮੀਨਾਂ ਲਈਏ ਤੇ ਫਿਰ ਇਹ ਜ਼ਮੀਨਾਂ ਅੱਗੇ ਮਤਲਬ ਕੰਪਨੀਆਂ ਨੂੰ ਦੇਈਏ। ਅੱਜ ਆਹ ਜ਼ਮੀਨ ਵੀ ਜਿਹੜੀ ਲੈਣੀ ਹੈ, ਕੀ ਇਹ ਜ਼ਮੀਨ ਕੀ ਗਮਾਡਾ ਦੇ ਥਰੂ ਇਹ ਤੇ ਕਰਜ਼ਾ ਨਹੀਂ ਚੱਕਿਆ ਜਾ ਸਕਦਾ? ਜਿਹੜੀ ਜ਼ਮੀਨ ਲੋਕਾਂ ਤੋਂ ਲੈ ਲਈ, ਚੱਕਿਆ ਜਾ ਸਕਦਾ ਹੈ।
ਜ਼ਮੀਨ ਤੇ ਕਰਜ਼ਾ ਚੱਕਿਆ ਜਾਂਦਾ,
ਔਰ ਉਹ ਕਰਜ਼ਾ ਚੱਕ ਕੇ, ਕਰਜ਼ਾ ਜਾਂ ਤਾਂ ਮਤਲਬ ਲੋਕਾਂ ਦੀ ਜ਼ਮੀਨ ਤੇ ਹੈ, ਹਜ਼ਾਰ ਹਜ਼ਾਰ ਰੁਪਈਆ ਮਾਤਾਵਾਂ ਨੂੰ ਦੇ ਦੇਣਾ ਔਰ ਮਾਤਾਵਾਂ ਵਿਚਾਰੀਆਂ ਖੁਸ਼ ਹੋ ਜਾਣੀਆਂ ਨੇ ਚ ਦੁਬਾਰਾ ਵੋਟ ਪਾਉਣ ਨੂੰ ਤਿਆਰ ਹੋ ਜਾਣੀਆਂ।
ਲੋਕਾਂ ਨੇ ਵੋਟ ਵੀ ਪਾ ਦੇਣੀ।
ਅਸਲ ਗੇਮਾਂ ਸਾਰੀ ਦੀ ਸਾਰੀ ਗੇਮ ਰਾਜਨੀਤੀ ਦੀ ਗੇਮ ਹੈ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਸ਼ੁਕਰੀਆ।
ਜਿਵੇਂ ਕਿ ਜਗਜੀਤ ਸਿੰਘ ਡੱਲੇਵਾਲ ਨਾਲ ਗੱਲਬਾਤ ਕਰਕੇ ਹਟੇ ਆ, ਇੱਕ 7 ਤਰੀਕ ਦਾ ਪ੍ਰੋਗਰਾਮ ਵੀ ਹੈ ਲੁਧਿਆਣੇ।
ਹਾਂ, ਸਾਡਾ 7 ਤਰੀਕ ਨੂੰ ਲੁਧਿਆਣੇ ਦੇ ਜੋਧਾ ਪਿੰਡ ਦੇ ਵਿੱਚ ਇਸ ਲੈਂਡ ਪੂਲਿੰਗ ਦੇ ਖਿਲਾਫ ਇੱਕ ਵੱਡਾ ਇਕੱਠ ਹੈ। ਉਮੀਦ ਆ ਵਾਹਿਗੁਰੂ ਕਿਰਪਾ ਕਰੇ ਲੱਖਾਂ ਕਿਸਾਨ ਤੁਹਾਨੂੰ ਉੱਥੇ ਦਿਸਣਗੇ। ਔਰ ਮੈਂ ਤੁਹਾਡੇ ਚੈਨਲ ਤੋਂ ਰਿਕੁਐਸਟ ਵੀ ਕਰੂੰਗਾ ਸਾਰੇ ਪੱਤਰਕਾਰ ਭਾਈਚਾਰੇ ਨੂੰ ਕਿ ਕਿਰਪਾ ਕਰਕੇ ਉੱਥੇ ਜ਼ਰੂਰ ਪਹੁੰਚਣ, ਤਾਂ ਕਿ ਸਾਰੀ ਗੱਲ ਸਾਡੀ ਦੁਨੀਆ 'ਚ ਜਾ ਸਕੇ, ਲੋਕਾਂ 'ਚ ਜਾ ਸਕੇ। ਸਾਡੀ ਸਰਕਾਰ ਜਿਹੜਾ ਭੁਲੇਖਾ ਲੋਕਾਂ 'ਚ ਫੈਲਾ ਰਹੀ ਹੈ ਕਿ ਲੋਕ ਸਾਡੇ ਹੱਕ 'ਚ ਹੈ, ਉੱਥੇ ਆਪਾਂ ਪਬਲਿਕ ਤੋਂ ਪੁੱਛਾਂਗੇ ਕਿ ਭਾਈ ਲੈਂਡ ਪੂਲਿੰਗ ਦੇ ਹੱਕ 'ਚੋਂ ਜਾਂ ਲੈਂਡ ਪੂਲਿੰਗ ਦੇ ਖਿਲਾਫ ਹੈ। ਉਹ ਤੁਹਾਡੇ ਚੈਨਲਾਂ ਦੇ ਰਾਹੀਂ ਫਿਰ ਆਪਾਂ ਭਗਵੰਤ ਮਾਨ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ।
ਸੋ ਜਿਵੇਂ ਕਿ ਗੱਲਬਾਤ ਕਰਕੇ ਹਟੇ ਹਾਂ, ਸਾਰੀ ਗੱਲਬਾਤ ਤੁਸੀਂ ਸੁਣੀ ਲਏਗੀ। ਗੱਲ ਇਹ ਆਂਦੀ ਹੈ ਲੈਂਡ ਪੂਲਿੰਗ ਪਾਲਿਸੀ ਦੀ, ਜਿੱਥੇ ਸਰਕਾਰ ਕਹਿੰਦੀ ਹੈ ਇਸ ਦੇ ਫਾਇਦੇ ਬਹੁਤ ਆ, ਦੂਜੇ ਪਾਸੇ ਜਿਨ੍ਹਾਂ ਦੀ ਜ਼ਮੀਨ ਜਾ ਰਹੀ ਹੈ ਉਹ ਡਟ ਕੇ ਇਸ ਦਾ ਵਿਰੋਧ ਕਰ ਰਹੇ ਆ। ਤਾਂ ਮੈਂ ਜ਼ਰੂਰ ਆਪਣੇ ਸਰੋਤਿਆਂ ਨੂੰ ਵੀ ਕਹਾਂਗਾ, ਤੁਸੀਂ ਵੀ ਦੱਸ ਸਕਦੇ ਹੋ ਵੀ ਤੁਹਾਨੂੰ ਇਹ ਪਾਲਿਸੀ ਕਿੱਦਾਂ ਦੀ ਲੱਗਦੀ ਹੈ। ਵੈਸੇ ਜ਼ਿਆਦਾਤਰ ਜਿਹੜੇ ਵਿਊਅਰਸ ਆ ਉਹ ਇਸ ਦੇ ਖਿਲਾਫ ਹੀ ਗੱਲ ਕਰ ਰਹੇ ਆ, ਪਰ ਜੇ ਕੋਈ ਹੱਕ ਦੇ ਵਿੱਚ ਹੈ ਤਾਂ ਉਹ ਵੀ ਕਮੈਂਟ ਕਰਕੇ ਆਪਣੀ ਜਿਹੜੀ ਹੈ ਉਹ ਰਾਏ ਸਾਡੇ ਨਾਲ ਸਾਂਝੀ ਕਰ ਸਕਦਾ। ਸੋ ਇਸੇ ਤਰੀਕੇ ਨਾਲ ਸਾਡੇ ਨਾਲ ਜੁੜੇ ਰਹੋ। ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਮੈਂ ਹੱਕੂ ਵਰਜੋਤ ਸਿੰਘ।